ਕਿ ਭਗਤ ਸਿੰਘ ਸਰਦਾਰ ਦੀਆਂ ਅ, ਸਿਰਫ ਗੱਲਾਂ ਹੀ ਕ- ਕੀਤੀਆਂ ਜਾ ਰਹੀਆਂ ਪਾਰਟੀ ਵੱਲੋਂ ਕਿ ਕੋਈ ਕੰਮ ਵੀ ਇਹ ਕਰ ਰਹੇ ਹੈ? ਇਹਨਾਂ ਨੇ ਆਉਣ ਸਾਰ ਕਿਹਾ ਸੀ ਮਹੀਨੇ ਦੋ ਮਹੀਨੇ ਦੇ ਵਿੱਚ ਵਿੱਚ ਚਿੱਟਾ ਨਸ਼ਾ ਬੰਦ ਕਰ ਦਿਆਂਗੇ। ਮੈਂ ਹੱਥ ਚੱਕ ਕੇ ਕਹਿਣਾ, ਹਲੋ ਹਿੱਕ ਠੋਕ ਕੇ ਕਹਿਣਾ, ਛਾਤੀ ਠੋਕ ਕੇ ਕਹਿਣਾ, ਮੈਨੂੰ ਸਾਰਾ ਪਤਾ ਇੱਥੇ ਕਿੱਥੇ ਕਿੱਥੇ ਚਿੱਟਾ ਵਿਕਦਾ। ਜੈਤੋ ਮੰਡੀ 'ਚ ਮੈਂ ਚਕਲਾ ਦੱਸਦਾ ਕਿਹੜੀ ਜਨਾਨੀ ਚਕਲਾ ਚਲਾਉਂਦੀ ਹੈ, ਕਿੰਨੇ ਉਹਤੇ ਪਰਚੇ, ਉਹਦੇ ਮੁੰਡੇ ਨੂੰ ਏਡਸ ਹੈ। ਜਿਸਮ ਫਰੋਸ਼ੀ ਦਾ ਧੰਦਾ ਇੱਥੇ ਚੱਲਦਾ, ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ। ਚਕਲਾ ਇੱਥੇ ਚੱਲਦਾ, ਨਸ਼ਾ ਇੱਥੇ ਵਿਕ ਰਿਹਾ, ਚਿੱਟਾ ਇੱਥੇ ਵਿਕ ਰਿਹਾ। ਜਿੱਥੇ ਸ਼ਹਿਰ ਦਾ ਸੀਵਰ ਟੁੱਟਿਆ ਤਾਂ ਉਹ ਟੁੱਟਿਆ। ਜਿੰਨਾ ਚਿਰ ਇੱਥੇ ਕੋਈ ਬੰਦਾ ਮਰਦਾ ਨਹੀਂ, ਕੋਈ ਬੱਸਾਂ ਆਪਸ 'ਚ ਨਹੀਂ ਵੱਜਦੀਆਂ, ਕੋਈ ਟਰਾਲੇ ਵਾਲਾ ਵਿਚਾਰੇ ਦਾ ਨੁਕਸਾਨ ਨਹੀਂ ਹੁੰਦਾ, ਕੋਈ ਆਉਣ ਜਾਣ ਵਾਲੀ ਗੱਡੀ ਨਹੀਂ ਵਿੱਚ ਮਰਦੀ, ਕੋਈ ਪਰਿਵਾਰ ਨਹੀਂ ਮਰਦਾ। ਉਹ ਗੁੰਡੇਗਰਦੀ ਦਾ ਪੈਸਾ, ਉਹ ਹਰਾਮ ਦਾ ਪੈਸਾ, ਉਹ ਮਿਲਾਵਟਖੋਰੀ ਦਾ ਪੈਸਾ, ਉਹ ਰਿਸ਼ਵਤਖੋਰੀ ਦਾ ਪੈਸਾ, ਪੈਸਾ ਇਕੱਠਾ ਕਰਕੇ ਬੰਦੇ ਪੰਜ ਪੰਜ ਸੱਤ ਸੱਤ ਰਲ ਕੇ ਉਹਨਾਂ ਨੂੰ ਪਤਾ ਵੀ ਆਹ ਪ੍ਰੋਜੈਕਟ ਇੱਥੇ ਲੱਗਣਾ ਹੈ। ਕਿ ਕਾਲੇ ਟੈਚੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ, ਅੱਗੇ ਆਉਣ ਵਾਲੇ ਦਿਨਾਂ 'ਚ ਆਹ ਪ੍ਰੋਜੈਕਟ ਚੱਲਣੇ ਆ। ਉਹ ਪ੍ਰੋਜੈਕਟਾਂ ਨੂੰ ਚਲਾਉਣ ਵਾਸਤੇ ਜਿਹੜੇ ਕਾਲੇ ਟੈਚੀ ਦੇਈ ਜਾਂਦੇ ਨਾ, ਤੁਸੀਂ ਇਹ ਨਾ ਕਹੋ ਕਿ ਤੁਸੀਂ ਰਾਤ ਨੂੰ ਜਾ ਕੇ ਜੇ ਟੈਚੀ ਫੜਾਏ ਹੁੰਦੇ ਹੋ ਤੇ ਹਨੇਰੇ 'ਚ ਕਿਸੇ ਨੂੰ ਪਤਾ ਹੀ ਨਹੀਂ। ਇਹ ਵੀ ਆਹ ਦੇਖੋ ਜੀ ਕਿੱਥੇ ਟਾਂਕੇ ਕਿੱਧਰੋਂ ਦੀ ਕਿਵੇਂ ਕਿਵੇਂ ਫਿੱਟ ਹੋਈ ਜਾਂਦੇ ਆ। ਇਹ ਉਹਨਾਂ ਕਾਰਕੁਨਾਂ ਲਈ ਆ, ਮੈਂ ਲੀਡਰਾਂ ਨੂੰ ਨਹੀਂ ਕਹਿੰਦਾ, ਲੀਡਰ ਤਾਂ ਘਰੇ ਬੈਠਾ ਯਾਰ। ਲੀਡਰ ਦੇ ਕੋਲੇ ਜਦੋਂ ਲਕਸ਼ਮੀ ਮਾਂ ਐ ਐ ਚੱਲ ਕੇ ਡੋਰ ਵਾਂਗੂ ਆ ਰਹੀ ਹੈ, ਅਗਲਾ ਵੀ ਖੁੱਲ੍ਹ ਕੇ ਕਹਿੰਦਾ ਥਾਪੀ ਮਾਰ ਕੇ ਆਏ ਯਾਰ, ਹਾਂ ਯਾਰ ਪੈਸੇ ਲਿੱਤੇ ਆ, ਕਹਿੰਦਾ ਅਸੀਂ ਕੰਮ ਕਰਾ ਕੇ ਦਿੰਨੇ ਲੋਕਾਂ ਦੇ। ਇਹ ਤੁਸੀਂ ਮਰੋਗੇ ਫਸੋਗੇ, ਅੱਜ ਨਹੀਂ ਵਿਜੀਲੈਂਸ ਤੁਹਾਨੂੰ ਕੱਲ੍ਹ ਨੂੰ ਘਰੋਂ ਚੱਕੂਗੀ। ਫਿਰ ਕਿ ਡਿੰਪੀ ਢਿੱਲੋਂ ਵਰਗੇ ਚਾਲੀ ਚਾਲੀ ਸਾਲਾਂ ਦੇ ਦਿੱਗਜ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਉਹ ਆਮ ਆਦਮੀ ਚਲੇ ਗਏ, ਜਿਹੜੇ ਕਹਿੰਦੇ ਸੀ ਏਦੂੰ ਨਿਕੰਮੀ ਤੇ ਘਟੀਆ ਸਰਕਾਰ ਹੀ ਕੋਈ ਨਹੀਂ ਹੈ। ਅੱਜ ਸ਼ਹੀਦ ਆਜਮ ਸਰਦਾਰ ਬਹਾਦਰ ਸਰਦਾਰ ਸਿੰਘ ਸੂਰਮਾ ਭਗਤ ਸਿੰਘ ਜੀਆਂ ਦਾ ਅੱਜ ਜਨਮ ਦਿਹਾੜਾ। ਪਹਿਲਾਂ ਸਾਰੇ ਸਮੁੱਚੇ ਪੰਜਾਬ ਕੌਮ ਨੂੰ, ਪੰਜਾਬੀਆਂ ਨੂੰ, ਭਾਰਤ ਵਾਸੀਆਂ ਨੂੰ, ਪੰਜਾਬੀਆਂ ਨੂੰ ਬਾਹਰ ਬੈਠੇ ਵਿਦੇਸ਼ਾਂ ਵਿਦੇਸ਼ਾਂ ਸਭ ਤੋਂ ਪਹਿਲਾਂ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ, ਸ਼ੁਭ ਕਾਮਨਾਵਾਂ। ਦੂਸਰੀ ਗੱਲ ਇਹ ਹੈ ਕਿ ਤੁਸੀਂ ਕਿਹਾ ਵੀ ਜਦੋਂ ਇਹਨਾਂ ਨੇ ਸਹੁੰ ਚੁੱਕੀ ਹੈ ਖਟਕੜ ਕਲਾਂ ਵਿਖੇ ਆਪਣੀ, ਉਦੋਂ ਇਹਨਾਂ ਨੇ ਪੱਗਾਂ ਬੰਨ੍ਹ ਕੇ ਗਏ ਖੱਟੇ ਰੰਗ ਦੀਆਂ, ਜਿਵੇਂ ਦਸਤਾਰਾਂ ਸਜਾਈਆਂ, ਹੋਰ ਸੋਹਣੇ ਲੱਗਦੇ ਚਲੋ। ਉਦੋਂ ਇੱਕ ਜਿਵੇਂ ਜਲਜਲਾ ਕ੍ਰਾਂਤੀ ਜਿਹੀ ਆ ਗਈ, ਲੋਕਾਂ ਨੂੰ ਐਂ ਲੱਗਿਆ ਹਾਂ ਯਾਰ ਵੀ ਸਾਡਾ ਕੋਈ ਵੈਰ ਵਿਰੋਧ ਨਹੀਂ, ਹਰੇਕ ਜੋ ਵੀ ਕੰਮ ਗਲਤ ਹੈ ਸਹੀ ਅਸੀਂ ਸਾਰਾ ਦੱਸਦੇ ਹਾਂ, ਚੰਗਾ ਤਾਂ ਚੰਗਾ ਵੀ ਦੱਸਦੇ ਹਾਂ। ਤਾਰਾ ਜੀ, ਤੁਸੀਂ ਅੱਜ ਦੇ ਹਿਸਾਬ ਨਾਲ ਗੱਲ ਪੁੱਛੀ ਹੈ ਵੀ ਭਗਤ, ਤੁਹਾਡੇ ਕਹਿਣ ਦਾ ਮਤਲਬ ਕਿ ਭਗਤ ਸਿੰਘ ਸਰਦਾਰ ਦੀਆਂ ਸਿਰਫ ਗੱਲਾਂ ਹੀ ਕੀਤੀਆਂ ਜਾ ਰਹੀਆਂ ਪਾਰਟੀ ਵੱਲੋਂ ਕਿ ਕੋਈ ਕੰਮ ਵੀ ਇਹ ਕਰ ਰਹੇ ਹੈ? ਤਾਂ ਮੇਰੇ ਹਿਸਾਬ ਨਾਲ ਸੌ ਚੋਂ ਦਸ ਕੁ ਨੰਬਰ ਇਹਨਾਂ ਨੂੰ ਫਿਲਹਾਲ ਅੱਜ ਦੀ ਘੜੀ ਅਸੀਂ ਦੇ ਸਕਦੇ ਹਾਂ ਜੀ। ਕੋਈ ਦੱਸ ਦੇ ਵੀਰ ਮੇਰੇ, ਤੁਸੀਂ ਵੀਡੀਓ ਦੇਖਦੇ ਹੋ ਕਿ ਆਸ-ਪਾਸ ਤੁਹਾਨੂੰ ਨਾਮ ਨਾ ਪਤਾ ਹੋਊਗਾ ਕਿਹੜੇ ਕਿਹੜੇ ਬੰਦੇ ਚਿੱਟਾ ਪੀ ਕੇ ਖਤਮ ਹੋ ਗਏ ਢਾਈ ਸਾਲਾਂ 'ਚ। ਚਲੋ ਪਹਿਲਾਂ ਦੇ ਛੱਡੋ ਯਾਰ, ਉਹ ਪਹਿਲਾਂ ਦੀ ਸਰਕਾਰ ਦਾ ਰੋਲਾ ਸੀ। ਇਹਨਾਂ ਨੇ ਆਉਣ ਸਾਰ ਕਿਹਾ ਸੀ ਮਹੀਨੇ ਦੋ ਮਹੀਨੇ ਦੇ ਵਿੱਚ ਵਿੱਚ ਚਿੱਟਾ ਨਸ਼ਾ ਬੰਦ ਕਰ ਦਿਆਂਗੇ। ਮੈਂ ਹੱਥ ਚੱਕ ਕੇ ਕਹਿਣਾ, ਆਲੋ ਹਿੱਕ ਠੋਕ ਕੇ ਕਹਿਣਾ, ਛਾਤੀ ਠੋਕ ਕੇ ਕਹਿਣਾ, ਮੈਨੂੰ ਸਾਰਾ ਪਤਾ ਇੱਥੇ ਕਿੱਥੇ ਕਿੱਥੇ ਚਿੱਟਾ ਵਿਕਦਾ, ਕਿਹੜੇ ਕਿਹੜੇ ਬੰਦੇ ਚਿੱਟਾ ਵੇਚਦੇ ਆ, ਕਿੰਨੇ ਬੰਦੇ ਚਿੱਟੇ ਨਾਲ ਇੱਥੇ ਮਰ ਗਏ ਜਿਹੜੇ ਮੈਂ ਆਪਦੀ ਹੱਥੀਂ ਇੱਥੇ ਮਚਾ ਤੇ ਯਾਰ, ਜਿਨ੍ਹਾਂ ਦੇ ਪਰਿਵਾਰ ਰੁਲ ਗਏ। ਜੇ ਕਿਸੇ 'ਚ ਦਮ ਆ ਤਾਂ ਮੈਨੂੰ ਸਾਥ ਦਿਓ, ਮੈਂ ਤੁਹਾਨੂੰ ਦੱਸਦਾ, ਕਾਰਵਾਈ ਤੁਸੀਂ ਕਰੋ ਤੇ ਘਰ ਮੈਂ ਦੱਸਦਾ, ਮੈਂ ਮੂਹਰੇ ਲੱਗਦਾ, ਤੁਹਾਨੂੰ ਡਰ ਲੱਗਦਾ ਤਾਂ ਫਿਰ ਚਿੱਟਾ ਬੰਦ ਹੋਊਗਾ। ਚਿੱਟਾ ਪਹਿਲੀ ਗੱਲ ਕਾਂਟਾ ਜੀ, ਨਸ਼ਾ ਬੰਦ ਨਹੀਂ ਹੋਇਆ। ਛਿੱਤਰ ਮਾਰਿਓ ਲਾਹ ਕੇ ਜੇ ਮੈਂ ਗਲਤ ਹਾਂ। ਪਹਿਲਾ ਨੰਬਰ ਕਾਂਟਾ ਜਿਹੜਾ ਮੇਨ ਸਾਡਾ, ਜਿਹਨੇ ਭਵਿੱਖ ਜਿੰਦਾ ਜਨਰੇਸ਼ਨ ਖਤਮ ਕਰਤੀ ਚਿੱਟੇ ਨੇ ਸਾਡੀ, ਜਿਹੜੀ ਨਸ਼ਿਆਂ ਵਾਲੀ ਹੈ। ਕੁਛ ਜਿਹੜੇ ਪੜ੍ਹਾਈ ਲਿਖਾਈ ਵਾਲੇ ਬੱਚੇ ਆ ਉਹ ਵਿਦੇਸ਼ਾਂ ਦਾ ਰੁੱਖ ਕਰ ਚੁੱਕੇ ਆ। ਮੈਂ ਵੀ ਪਤਾ ਨਹੀਂ ਕਰਜ਼ਾ ਚੁੱਕਿਆ, ਕੀ ਕੀਤਾ ਕੀ ਨਹੀਂ ਕੀਤਾ, ਮੈਂ ਆਪਦੇ ਬੱਚੇ ਬਾਹਰ ਭੇਜਤੇ। ਮੇਰਾ ਇੱਕ ਹੀ ਮੁੰਡਾ ਹੈ, ਮੈਂ ਨਹੀਂ ਚਾਹੁੰਦਾ ਮੇਰਾ ਅੱਗੇ ਖਾਨਦਾਨ ਨਾ ਵਧੇ ਜਾਂ ਇੱਥੇ ਹੀ ਖਤਮ ਹੋ ਜੇ। ਇੱਕ ਹੀ ਬੱਚਾ ਰੱਬ ਤੋਂ ਸੱਚੇ ਪਾਤਸ਼ਾਹ ਰਾਮਦਾਸ ਦੇ ਮਿੰਨਤਾਂ ਕਰਕੇ ਲਿੱਤਾ, ਬੜੇ ਸਾਲਾਂ ਬਾਅਦ ਵਿਆਹ ਤੋਂ ਹੋਇਆ। ਉਹਨੂੰ ਮੈਂ ਬਾਹਰ ਭੇਜਤਾ ਪੜ੍ਹਾਈ ਲਿਖਾਈ ਲਈ। ਮੈਂ ਪੁੱਤ ਤੂੰ ਬਾਹਰ ਜਾ ਵੜਾ, ਉੱਥੇ ਹੀ ਰਹਿ, ਆਪਦੀ ਜ਼ਿੰਦਗੀ ਬਣਾ, ਪੰਜਾਬ ਨੂੰ ਨਾ ਭੁੱਲੀਂ, ਆਂਦਾ ਰਹੀਂ ਇੱਥੇ, ਸੇਵਾਵਾਂ ਇੱਥੇ ਵੀ ਨਿਭਾਈਂ। ਦੇਖੋ ਇੱਕ ਇੱਕ ਬੱਚਾ ਯਾਰ ਮੈਂ ਇੱਕ ਬਾਹਰ ਭੇਜਤਾ, ਮੇਰੀ ਕਿੰਨੀ ਕੁ ਇੱਥੋਂ ਅੰਦਰਾਂ ਦਿਲ ਰੋਂਦਾ ਹੋਊਗਾ ਜਦੋਂ ਬੱਚਾ ਘਰ ਨਹੀਂ ਦਿਖਦਾ, ਕਮਰਾ ਨਹੀਂ ਦਿਖਦਾ, ਉਹਨੂੰ ਐਡੇ ਕੁ ਨੂੰ ਪਾਲੇ ਯਾਰ, ਤੋਰਤਾ ਯਾਰ, ਕਿਹਦਾ ਮਾਂ ਪਿਓ ਦਾ ਜੀ ਕਰਦਾ ਇੱਥੇ ਫਿਰੌਤੀਵਾਦ, ਗੋਲੀਵਾਦ, ਗੁੰਡਾਵਾਦ, ਨਸ਼ਾ ਤਸਕਰੀ, ਨਸ਼ਾਵਾਦ, ਲੜਾਈਆਂ, ਬਲਾਤਕਾਰ। ਮੈਂ ਇੱਥੇ ਰੱਖੂੰਗਾ ਬੱਚੇ ਨੂੰ ਆਪਦੇ ਨੂੰ ਯਾਰ? ਮੇਰੇ ਬੱਚੇ ਨੂੰ ਕੋਈ ਮਾਰ ਦੂਗਾ ਕੱਲ੍ਹ ਨੂੰ। ਜਿੰਨੇ ਪੈਸੇ ਸੀ ਬਾਹਰ ਲਾਉਣ ਤੇ ਪੰਡ ਲਾਈ ਹੈ, ਉਹ ਪੰਡ ਨਾਲ ਮੈਂ ਇੱਥੇ ਕੰਮ ਨਹੀਂ ਲਾ ਸਕਦਾ ਸੀ? ਪੰਡ ਲੱਗ ਜਾਂਦੇ ਨੋਟਾਂ ਦੀ, ਘਰਾਂ ਦੇ ਘਰ ਵਿਕ ਜਾਂਦੇ ਐ, ਤੇ ਮੈਂ ਇੱਥੇ ਕੰਮ ਨਹੀਂ ਕਰਵਾ ਕਰਵਾ ਸਕਦਾ ਸੀ? ਪੜ੍ਹਿਆ ਲਿਖਿਆ ਸੀ ਬੱਚਾ ਮੇਰਾ, ਪਰ ਮੈਂ ਨਹੀਂ ਕਰਵਾਉਣਾ ਚਾਹੁੰਦਾ। ਉਹਦੀ ਗਰੰਟੀ ਨਹੀਂ ਇੱਥੇ ਕੰਮ ਚੱਲੂ ਕਿ ਨਾ ਚੱਲੂ। ਉੱਥੇ ਕੋਈ ਆਸ ਤਾਂ ਹੈ ਨਾ, ਜਿੰਨੇ ਸਾਡੇ ਗਏ ਸੈੱਟ ਆ ਸਾਰੇ ਵਧੀਆ। ਆਹ ਗੱਲ ਹੈ ਜੀ।
ਲੂੰਬਾ ਜੀ, ਇੱਕ ਗੱਲ ਤੁਹਾਡੀ ਵਿੱਚ ਮੈਂ ਕੱਟਦਾ ਸੀ ਵੀ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਬੜੇ ਬੜੇ ਦਾਅਵੇ ਕਰਦਾ ਕਿ ਜਿਹੜਾ ਚਿੱਟਾ ਖਤਮ ਕਰਤਾ, ਪਰ ਚਿੱਟਾ ਤੁਸੀਂ ਕਹਿ ਰਹੇ ਹੋ ਸ਼ਰੇਆਮ ਵਿਕਦਾ। ਲੋਕ ਵੀ ਇਹੀ ਗੱਲ ਕਹਿ ਰਹੇ ਆ ਵੀ ਚਿੱਟਾ ਪੰਜਾਬ ਦੇ ਵਿੱਚ ਸ਼ਰੇਆਮ ਵਿਕਦਾ, ਸਾਡੇ ਨਾਲ ਚੱਲੋ, ਅਸੀਂ ਘਰ ਦੱਸਦੇ ਆ ਕਿਹੜੇ ਬੰਦੇ ਵੇਚਦੇ, ਅਸੀਂ ਉੱਥੇ ਦੱਸਦੇ ਆ। ਫਿਰ ਪ੍ਰਸ਼ਾਸਨ ਕਿਉਂ ਨਹੀਂ ਤੁਰਦਾ? ਪ੍ਰਸ਼ਾਸਨ ਕਹਿੰਦਾ ਵੀ ਸਾਡੀ ਮਦਦ ਕਰੋ, ਵੀ ਚਿੱਟਾ ਕੌਣ ਵੇਚਦਾ, ਕਿੱਥੇ ਵਿਕਦਾ, ਅੱਡੇ ਦੱਸੋ ਸਾਨੂੰ। ਲੋਕ ਕਹਿ ਰਹੇ ਆ ਅਸੀਂ ਨਾਂ ਲੈ ਕੇ ਦੱਸਦੇ ਆ, ਅਸੀਂ ਘਰ ਦੱਸਦੇ ਆ। ਸਾਡੇ ਨਾਲ ਸਮਾਜ ਸੇਵੀ ਸੰਦੀਪ ਸਿੰਘ ਲੂੰਬਾ ਵੀ ਕਹਿ ਰਿਹਾ ਲੈ ਮੈਂ ਦੱਸਦਾ, ਮੇਰੇ ਨਾਲ ਚੱਲੋ, ਕਿਹੜਾ ਬੰਦਾ ਵੇਚਦਾ, ਕਿੱਥੇ ਵਿਕਦਾ, ਕਿੰਨਾ ਵਿਕਦਾ। ਫਿਰ ਪ੍ਰਸ਼ਾਸਨ ਕਿਉਂ ਨਹੀਂ ਜਾਂਦਾ?
ਮੈਂ ਚਕਲਾ ਚਿੱਟਾ, ਚਲੋ ਚਿੱਟਾ ਹੋ ਗਿਆ ਨਾ, ਜੈਤੋ ਮੰਡੀ 'ਚ ਮੈਂ ਚਕਲਾ ਦੱਸਦਾ ਕਿਹੜੀ ਜਨਾਨੀ ਚਕਲਾ ਚਲਾਉਂਦੀ ਹੈ, ਕਿੰਨੇ ਉਹਤੇ ਪਰਚੇ, ਉਹਦੇ ਮੁੰਡੇ ਨੂੰ ਏਡਸ ਹੈ, ਉਹਦੇ ਮੁੰਡੇ ਨੂੰ ਖੁਦ ਨੂੰ ਚਿੱਟਾ ਪੀਂਦਾ, ਉਹਦੇ ਮੁੰਡੇ ਨੂੰ ਏਡਸ ਹੈ, ਪਤਾ ਨਹੀਂ ਕਿੱਥੋਂ ਕਿੱਥੋਂ।
ਪ੍ਰਸ਼ਾਸਨ ਜੀ
ਮੈਂ ਉਹਨਾਂ ਨੂੰ ਧੀਆਂ ਨਹੀਂ ਗਿਣਦਾ, ਉਹ ਫੱਫਾ ਕੁੱਟਣੀ ਹੈ, ਫੱਫਾ ਕੁੱਟਣੀਆਂ ਜਿਹੜੀਆਂ ਇੱਥੇ ਸਾਡੇ ਯਾਰ ਸਮਾਜ 'ਚ ਕੀ ਸੇਧ ਦੇ ਰਹੇ ਸੀ ਬੱਚਿਆਂ ਨੂੰ। ਤੁਹਾਡੇ ਆਂਢੀ ਗੁਆਂਢੀ ਜ਼ੋਰ ਲਾਉਂਦੇ ਆ, ਮੈਨੂੰ ਬੁਲਾਉਂਦੇ, ਆਪ ਨਹੀਂ ਕੈਮਰੇ ਮੂਹਰੇ ਆਉਂਦੇ। ਮੈਂ ਫਿਰ ਉਹਨਾਂ ਦਾ ਪਰਚਾ ਵੀ ਕਰਾਇਆ ਪਿਛਲੇ ਸਾਲ, ਮੈਂ ਪਰਚਾ ਕਰਾਇਆ ਮਾਨਯੋਗ ਇੱਥੇ ਮਨੋਜ ਸ਼ਰਮਾ ਜੀ ਦੇ ਹੁੰਦਿਆਂ। ਉਹ ਅੰਦਰ ਮਹੀਨਾ ਲਾ ਕੇ ਜ਼ਮਾਨਤ ਕਰਾ ਕੇ ਫਿਰ ਬਾਹਰ ਆ ਕੇ ਚਕਲਾ ਚਲਾ ਲਿਆ, ਬਿਲਡਿੰਗ ਖੜੀ ਕਰਤੀ ਉਹਨੇ, ਗੱਡੀਆਂ, ਮੋਟਰਸਾਈਕਲ। ਚਿੱਟਾ ਉੱਥੇ ਲੈ ਲਓ, ਮੈਂ ਕਹਿੰਦਾ ਜੀ ਹੁਣ ਮੈਂ ਬੋਲਣਾ ਨਹੀਂ ਚਾਹੁੰਦਾ, ਮੇਰੀ ਮਾਂ ਭੈਣ ਵੀ ਵੀਡੀਓ ਦੇਖੂਗੀ, ਮੇਰੀਆਂ ਧੀਆਂ ਭੈਣਾਂ ਦੇਖਣਗੀਆਂ ਮੈਨੂੰ, ਫਿਰ ਮੈਂ ਸਮਝਾ ਦਿੰਦਾ, ਮੈਂ ਡਰਦਾ ਵੀ ਨਹੀਂ ਕਿ ਸ਼ਰੇਆਮ ਜਾਓ, ਪੈਸੇ ਦਿਓ, ਉੱਥੇ ਗੰਦ ਪਾ ਕੇ ਲੋਕ ਆਈ ਜਾਂਦੇ ਆ, ਚਿੱਟਾ ਲਓ, ਜੋ ਮਰਜ਼ੀ ਗੰਦ ਪਾਓ। ਜਿਸਮ ਫਰੋਸ਼ੀ ਦਾ ਧੰਦਾ ਇੱਥੇ ਚੱਲਦਾ। ਤੁਹਾਡੇ ਚੈਨਲ ਦੇ ਮਾਧਿਅਮ ਜਰੀਏ ਮਾਨਯੋਗ ਕਾਨੂੰਨ ਦੀ ਅਧਿਅਕਸ਼ਤਾ ਦੇ ਵਿੱਚ, ਮੈਂ ਰੱਬ ਤੋਂ ਵੀ ਡਰਦਾ, ਕਾਨੂੰਨ ਤੋਂ ਵੀ ਡਰਦਾ, ਕਾਨੂੰਨ ਦੀ ਪਾਲਣਾ ਕਰਨੀ ਵੀ ਚਾਹੀਦੀ ਹੈ, ਕਾਨੂੰਨ ਗੁੰਡਾ ਰਾਜ ਥੋੜ੍ਹੀ ਹੈ। ਪਰ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਜਿਹੜੇ ਇਸ ਕੰਮ ਦੀ ਜ਼ਿੰਮੇਵਾਰਾਂ ਅਫਸਰਾਂ, ਜ਼ਿੰਮੇਵਾਰਾਂ ਆ ਜਿਹੜੇ ਆਹ ਰਾਜਨੀਤਿਕ ਆਗੂ ਹੈ, ਚਾਹੇ ਕੋਈ ਵੀ ਹੈ। ਸਮਾਜ ਸੇਵੀ ਦਾ ਇੰਨਾ ਹੱਕ ਹੁੰਦਾ ਚਾਨਣਾ ਪਾਉਣਾ, ਦੱਸਣਾ, ਫਿਰ ਵੀ ਉਹ 'ਤੇ ਕੋਈ ਐਕਟੀਵਿਟੀ ਨਾ ਹੋਣੀ। ਉਹ ਪੰਦਰਾਂ ਦਿਨਾਂ ਬਾਅਦ ਫਿਰ ਬਾਹਰ ਆ ਗਈ, ਮਹੀਨੇ ਬਾਅਦ ਉਹ ਸ਼ਰੇਆਮ ਗੰਦ ਪਾਈ ਜਾਂਦੀ ਹੈ। ਉੱਥੇ ਬੰਦੇ ਸੀ ਭੇਜੇ, ਬਾਹਰ ਇੱਕ ਬੰਦਾ ਬਿਠਾ ਰੱਖਿਆ ਉਹਨਾਂ ਨੇ, ਅੰਦਰ ਨਹੀਂ ਜਾਂਦੇ ਸਿੱਧੇ, ਉਹਨੂੰ ਦਿੰਦੇ ਪੈਸੇ, ਉਹ ਅੰਦਰੋਂ ਲਿਆ ਕੇ ਦਲਾਲੀ ਵਿੱਚੋਂ ਖਾਂਦਾ, ਉਹ ਦੇਈ ਜਾਂਦਾ ਸਮਾਨ। ਮੈਂ ਇਸ ਗੱਲ ਦਾ ਵੀ ਤੁਸੀਂ ਜੇ ਕੋਈ ਹੋਵੇ ਤਾਂ ਨੰਬਰ ਚਲਾ ਦਿਓ ਆਪਦਾ, ਇਹਨਾਂ ਨਾਲ ਸੰਪਰਕ ਕਰ ਲਿਓ, ਮੈਂ ਦੱਸ ਦੂੰ ਚਕਲਾ ਵੀ ਕਿੱਥੇ ਚੱਲਦਾ। ਚਕਲਾ ਇੱਥੇ ਚੱਲਦਾ, ਨਸ਼ਾ ਇੱਥੇ ਵਿਕ ਰਿਹਾ, ਚਿੱਟਾ ਇੱਥੇ ਵਿਕ ਰਿਹਾ, ਚੋਰੀਆਂ ਦਾ ਇੱਥੇ ਨਾਮ ਨਹੀਂ ਵੀ ਰੁਕ ਜਾਣ। ਸ਼ਹਿਰ ਦੀ ਕੋਈ ਚੱਜ ਦੀ ਲਾਈਟ ਮਹੱਲਾ ਦਿਖਾ ਦਿਓ। ਆ ਨਰਾਤਾ ਰਾਮ ਸਟਰੀਟ, ਘੋਗਾ ਮਨਿਆਰੀ ਵਾਲੀ ਗਲੀ, ਦੀਵਾਨ ਕੋਲੇ ਵਾਲੀ ਗਲੀ, ਇੱਕ ਬੱਲਬ ਇੱਥੇ ਚੱਲਦਾ ਹੋਵੇ ਤਾਂ ਫਿੱਟੇ ਲਾਹਨਤ ਹੈ ਸੰਦੀਪ ਲੂੰਬੇ ਤੇ। ਸੀਐਨਜੀ ਨੇ ਸਾਰੇ ਜੈਤੋ ਸ਼ਹਿਰ ਨੂੰ ਛੱਡੋ, ਬਠਿੰਡਾ ਕੋਟ ਜਿੱਥੇ ਤੇ ਸੀਐਨਜੀ ਪੈਪਾਂ ਪਾਈਆਂ, ਸਾਰੇ ਪੰਜਾਬ ਦਾ ਬੇੜਾ ਗਰਕ ਕਰਤਾ ਸੀਐਨਜੀ ਪੈਪਾਂ ਨੇ,
ਸਾਰੀ ਜੈਤੋ ਪਾੜ ਕੇ ਰੱਖਤੀ ਥਾਂ ਥਾਂ ਤੋਂ, ਜਿੱਥੇ ਵੀ ਤੁਸੀਂ ਜਾਓ ਪੈਪ, ਜਿੱਥੇ ਵੀ ਤੁਸੀਂ ਜਾਓ ਉਹ ਤਾਂ ਨੂੰ ਖੜੀ ਹੈ।
ਥਾਂ ਥਾਂ ਤੋਂ।
ਉਹ ਪਤਾ ਕੀ ਗੱਲ ਕੀ ਹੈ, ਇਹਨਾਂ ਨੇ ਜਾਣੀ ਕਿ ਜਦੋਂ ਆਪਾਂ ਕਿਸੇ ਦੀ ਕੋਈ ਚੀਜ਼ ਲੰਘਾਉਣੀ ਹੈ ਨਾ, ਉੱਥੋਂ ਜਾਣੀ ਕਿ ਐਨ ਓ ਸੀ ਲੈਣੀ ਪੈਂਦੀ ਹੈ, ਪੈਸੇ ਭਰਨੇ ਪੈਂਦੇ ਆ। ਉਹਨਾਂ ਨੇ ਪੈਸੇ ਮਾਰਕੀਟ ਕਮੇਟੀ ਨੂੰ ਪੈਸੇ ਭਰਿਆ, ਕਰੋੜਾਂ ਰੁਪਈਆ ਭਰਿਆ। ਤੁਸੀਂ ਇਹ ਮੰਨਦੇ ਹੋ?
ਮੈਂ ਕਹਿੰਦਾ ਅੱਸੀ ਨੱਬੇ ਲੱਖ ਰੁਪਇਆ ਸੁਣਿਆ ਕਰੋੜਾਂ, ਹਾਂ ਵੀ ਕਰੋੜਾਂ ਭਰ ਕੇ ਵੀ ਅਸੀਂ ਇਹ ਕਰਾਂਗੇ ਤੇ ਤੁਸੀਂ ਇਹਨੂੰ ਸਹੀ ਕਰਨਾ, ਤੁਸੀਂ ਇਹਨੂੰ ਦਰੁਸਤ ਕਰਨਾ।
ਕਰੋੜਾਂ ਰੁਪਈਆ ਭਰਿਆ। ਹਾਂ, ਕਰੋੜਾਂ ਰੁਪਈਆ।
ਮੈਂ ਕਹਿੰਦਾ ਇੱਕ ਗਲੀ ਵੀ ਦਰੁਸਤ ਕੀਤੀ ਹੋਵੇ, ਫਿੱਟੇ ਲਾਹਨਤ ਕਰਤੀ ਯਾਰ। ਇੱਕ ਐ ਪਲੇਟਫਾਰਮ ਬਣਿਆ ਸੀ ਜਮਾਂ ਪਲੇਨ ਨਾਲ ਰਲਿਆ ਜੀ।
ਪ੍ਰਸ਼ਾਸਨ ਨਾਲ ਰਲਿਆ ਹੋਇਆ, ਪ੍ਰਸ਼ਾਸਨ ਨੇ ਪੈਸੇ ਖਾਦੇ ਆ ਇਹਨਾਂ ਨੇ ਮੋਟੇ, ਠੀਕ ਹੈ। ਉਹ ਕਹਿਣਗੇ ਕਿਵੇਂ ਨਹੀਂ, ਉਹ ਕਹਿਣਗੇ ਤੁਸੀਂ ਆਹ ਪੈਪ ਕਿਵੇਂ ਨੰਗੀ ਛੱਡੀ ਆ, ਇਹਨੂੰ ਢਕੋ ਨਹੀਂ ਤੁਹਾਨੂੰ ਜੁਰਮਾਨਾ ਪਾਵਾਂਗੇ।
ਕੀ ਝੇਪ ਹੈ ਪ੍ਰਸ਼ਾਸਨ ਨੂੰ?
ਪਰ ਚੇਪੀ ਲੱਗੀ ਹੋਈ ਆ।
ਪ੍ਰਸ਼ਾਸਨ ਨੂੰ, ਈਓ ਨੂੰ, ਜਿਹੜੇ ਪਹਿਲਾਂ ਅਫਸਰ ਸੀ ਹੋਰ ਸੀ, ਇਹਨਾਂ ਨੂੰ ਕਾਹਦੀ ਝੇਪ ਹੈ? ਮੰਤਰੀਆਂ ਨੂੰ, ਲੀਡਰਾਂ ਨੂੰ ਕਾਹਦੀ ਝੇਪ ਹੈ? ਉਹ ਯਾਰ ਉਹਨਾਂ ਨੇ ਪੈਸੇ ਭਰੇ ਸੀ, ਜਿਹੜੀ ਕੰਪਨੀ ਸੀ, ਉਹਨਾਂ ਨੇ ਤਾਂ ਆਪਦਾ ਕੰਮ ਕਰਨਾ ਹੀ ਹੈ, ਚਲੋ ਕਰ ਗਈਆਂ ਯਾਰ। ਉਦੋਂ ਬਾਅਦ ਹੁਣ ਜਿਹੜੀਆਂ ਦੋ ਮਹੀਨੇ ਪਹਿਲਾਂ ਬਾਰਿਸ਼ ਹੋਈ ਹੈ, ਉਸ ਬਾਰਿਸ਼ ਦੇ ਵਿੱਚ ਮੇਰੀ ਗੱਡੀ ਬਾਹਰ ਖੜੀ ਹੈ, ਸਰਸਵਤੀ ਸਕੂਲ ਦੇ ਨਾਲ ਉਧਰ ਕਰਿਆਨੇ ਵਾਲੇ ਆ, ਕੁਛ ਘਰ ਆ ਦਰਜੀਆਂ ਦੇ ਭਰਾਵਾਂ ਦੇ, ਇਹਨਾਂ ਨੇ ਅੱਠ ਅੱਠ ਦਸ ਦਸ ਬੰਦੇ ਪਿੱਛੇ ਬਹਿ ਕੇ ਗੱਡੀ ਫਸ ਗਈ। ਇੱਕ ਥਾਂ ਤੋਂ ਨਹੀਂ ਫਸੀ, ਕਿਉਂ ਬਾਰਿਸ਼ ਦਾ ਪਾਣੀ ਸੀ, ਚਾਰ ਥਾਂ ਤੋਂ ਫਸ ਗਈ। ਮੈਂ ਸੇਵਾ ਲਾ ਰਿਹਾ ਸੀ ਉਹਦੇ ਬੱਚਿਆਂ ਨੂੰ ਵੀ ਚੱਲ ਮੈਂ ਕਿਹਾ ਛੱਡਦਾ ਮੈਡਮਾਂ ਨੂੰ, ਭੈਣ ਜੀ ਨੂੰ, ਕੋਈ ਮੇਰੀ ਕੰਟੀਨ ਆ ਉੱਥੇ, ਮੇਰੀ ਵਾਈਫ ਨੂੰ ਛੱਡਣ ਗਿਆ ਸੀ, ਉਹਦੇ ਬੱਚੇ ਖੜੇ ਸੀ, ਮੈਂ ਕਿਹਾ ਚਲੋ ਬੇਟੇ ਮੈਂ ਛੱਡਦਾ। ਮਸਾਂ ਛੱਡੇ ਤੇ ਗੱਡੀ ਜਿੱਥੇ ਖੁੱਭ ਗਈ ਮਸਾਂ ਕੱਢਿਆ ਕਰਾਂ। ਮੇਰਾ ਆਪਦਾ ਉਹਦੇ ਸਗੋਂ ਐਕਸਲ ਹੁੰਦਾ ਟਾਇਰ ਦਾ, ਉਹ ਟੁੱਟ ਗਿਆ, ਦੋ ਹਜ਼ਾਰ ਦਾ ਨੁਕਸਾਨ ਹੋ ਗਿਆ। ਇਹ ਗੱਲ ਜਮਾਂ ਸਹੀ ਹੈ, ਕੈਮਰਿਆਂ 'ਚ ਔਨ ਰਿਕਾਰਡ ਪਈ ਆ, ਮੈਂ ਕੱਢ ਦੂੰਗਾ ਜਦੋਂ ਮੈਂ ਲਾਈਵ ਹੋਇਆ ਸੀ ਉੱਥੇ।
ਕੀ ਫਾਇਦਾ ਫਿਰ ਇਹੋ ਜਿਹੇ ਕੰਮ ਕੀਤੇ ਦਾ ਜੀ? ਜਿੱਥੇ ਸ਼ਹਿਰ ਦਾ ਸੀਵਰ ਟੁੱਟਿਆ ਤਾਂ ਉਹ ਟੁੱਟਿਆ। ਹੁਣ ਕੋਟਕਪੁਰਾ ਰੋਡ ਤੇ ਸੀਵਰ ਟੁੱਟਿਆ, ਤਿੰਨ ਦਿਨ ਹੋ ਗਏ। ਜਿੰਨਾ ਚਿਰ ਇੱਥੇ ਕੋਈ ਬੰਦਾ ਮਰਦਾ ਨਹੀਂ, ਕੋਈ ਬੱਸਾਂ ਆਪਸ 'ਚ ਨਹੀਂ ਵੱਜਦੀਆਂ, ਕੋਈ ਟਰਾਲੇ ਵਾਲਾ ਵਿਚਾਰੇ ਦਾ ਨੁਕਸਾਨ ਨਹੀਂ ਹੁੰਦਾ, ਕੋਈ ਆਉਣ ਜਾਣ ਵਾਲੀ ਗੱਡੀ ਨਹੀਂ ਵਿੱਚ ਮਰਦੀ, ਕੋਈ ਪਰਿਵਾਰ ਨਹੀਂ ਮਰਦਾ, ਕੀਰਨੇ ਨਹੀਂ ਪੈਂਦੇ, ਉੱਥੇ ਮੀਡੀਆ ਨਹੀਂ ਜਾਂਦਾ, ਉੱਥੇ ਕਿਸਾਨ ਆਗੂ ਨਹੀਂ ਸਾਡੇ ਪਹੁੰਚਦੇ, ਓਨਾ ਚਿਰ ਉਹ ਸੀਵਰ ਦਾ ਹੱਲ ਨਹੀਂ ਹੋਣਾ। ਆਹ ਗੱਲ ਹੈ। ਲੋਕਾਂ ਦੀ ਵੀ ਕਮੀ ਹੈ। ਇੱਥੇ ਲੀਡਰਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਜੈਤੋ ਸ਼ਹਿਰ ਇਹੋ ਜਿਹਾ ਸ਼ਹਿਰ ਹੈ ਜਿੱਥੇ ਲੋਕ ਇਕੱਠੇ ਨਹੀਂ ਹੋਣੇ, ਨਹੀਂ ਹੁੰਦੇ।
ਨਹੀਂ, ਜੇਕਰ ਇੱਕ ਬੰਦਾ ਸਾਡੇ ਕੋਲ ਗੱਲ ਕਰ ਰਿਹਾ ਸੀ, ਉਹ ਕਹਿੰਦਾ ਜਦੋਂ ਕੋਈ ਵੀ ਸਰਕਾਰੀ ਕੰਮ ਚੱਲਦਾ ਨਾ ਤੇ ਉਹਦੇ ਵਿੱਚ ਜਾਣੀ ਕਿ ਜਿਹੜੀ ਕਮਿਸ਼ਨ ਹੈ ਉਹ ਵੀ ਪਹਿਲਾਂ ਮੰਗਿਆ ਜਾਂਦਾ ਵੀ ਸਾਨੂੰ ਜਿਹੜਾ ਇੰਨਾ ਕਮਿਸ਼ਨ ਦੇਂਗਾ ਤਾਂ ਤੇਰਾ ਕੰਮ ਚਲਾ ਦਿੰਦੇ ਆ, ਪਾਸ ਵੀ ਕਰਾ ਦਿੰਦੇ ਆ, ਜੇ ਨਹੀਂ ਦੇਣਾ ਤਾਂ ਤੇਰਾ ਕੰਮ ਨਹੀਂ ਪਾਸ ਹੋਣਾ।
ਇਸ ਵਿਸ਼ੇ ਤੇ ਬਾਈ ਜੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਦਾ ਕਮਿਸ਼ਨ ਖੋਰੀ ਤੇ। ਹਾਲਾਤ ਇਸ ਕਦਰ ਇਸ ਸ਼ਹਿਰ ਦੇ ਵਿੱਚ ਇਹ ਆਲਮ ਹੈ, ਅਗਰ ਮੈਂ ਉਸ ਬੰਦੇ ਦਾ ਨਾਮ ਲਵਾਂਗਾ ਨਾ ਜਿਹੜੇ ਬੰਦੇ ਨੇ ਪੈਸੇ ਖਾ ਲਏ, ਜਾਂ ਮੈਂ ਉਹਨਾਂ ਬੰਦਿਆਂ ਦਾ ਨਾਮ ਲਵਾਂਗਾ ਕਿ ਉਹ ਬੰਦੇ ਕਿਹਦੇ ਨਾਲ ਬੰਦਿਆਂ ਨਾਲ ਰਲ ਕੇ ਕਿੱਥੋਂ ਤੱਕ ਟੈਚੀ ਕਾਲੇ ਟੈਚੀ ਨੂੰ ਨੋਟਾਂ ਨੂੰ ਰਾਤ ਦੇ ਹਨੇਰੇ ਦੇ ਵਿੱਚ ਕਿੰਨੇ ਵਜੇ ਕੋਠੀਆਂ 'ਚ ਵੜ ਕੇ ਦੇ ਕੇ ਆਉਂਦੇ ਐ ਕਿ ਸਾਡਾ ਆਹ ਪਾਸ ਕਰਾ ਦਿਓ ਜੀ, ਅਸੀਂ ਰਲ ਕੇ ਆਹ ਚੀਜ਼ ਚਲਾਉਣੀ ਹੈ ਜੀ, ਆਹ ਇੱਥੇ ਅਸੀਂ ਏਡੇ ਵੱਡੀ ਚੀਜ਼ ਬਣਾਉਣੀ ਹੈ, ਆਹ ਲਓ ਵੀਹ ਲੱਖ, ਆਹ ਲਓ ਪੰਜਾਹ ਲੱਖ, ਆਹ ਲਓ ਸੱਤਰ ਲੱਖ। ਜੇ ਮੈਂ ਇਹ ਗੱਲ ਕਹੂੰਗਾ ਤਾਂ ਇਹ ਕੋਈ ਝੂਠ ਨਹੀਂ ਹੈ। ਇੱਥੇ ਲੋਕ ਉਹ ਗੰਦੀ ਸੇਧ ਦੇ ਰਹੇ ਆ ਸਾਡੇ ਭਵਿੱਖ ਨੂੰ, ਸਾਡੇ ਬੱਚਿਆਂ ਨੂੰ। ਉਹ ਗੁੰਡੇਗਰਦੀ ਦਾ ਪੈਸਾ, ਉਹ ਹਰਾਮ ਦਾ ਪੈਸਾ, ਉਹ ਮਿਲਾਵਟਖੋਰੀ ਦਾ ਪੈਸਾ, ਉਹ ਰਿਸ਼ਵਤਖੋਰੀ ਦਾ ਪੈਸਾ, ਪੈਸਾ ਇਕੱਠਾ ਕਰਕੇ ਬੰਦੇ ਪੰਜ ਪੰਜ ਸੱਤ ਸੱਤ ਰਲ ਕੇ ਉਹਨਾਂ ਨੂੰ ਪਤਾ ਵੀ ਆਹ ਪ੍ਰੋਜੈਕਟ ਇੱਥੇ ਲੱਗਣਾ ਤੇ ਆਪਾਂ ਕਿਵੇਂ ਨਾ ਕਿਵੇਂ, ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ ਹੈ, ਮੈਂ ਉਹਦੀ ਗੱਲ ਕਰਦਾ। ਉਹ ਅੰਦਰ ਖਾਤੇ ਪਤਾ ਵੀ ਇਹਦੇ ਕੋਲੇ ਬੰਦੇ ਕੋਲੇ ਬਾਗਡੋਰ, ਉਹਨੂੰ ਕੈਚ ਕਰੋ। ਹਾਂ, ਉਹਨੂੰ ਕਹਿੰਦੇ ਜੀ ਮੂੰਹ ਖੋਲ, ਉਹ ਮੂੰਹ ਖੋਲਦਾ, ਕਹਿੰਦੇ ਨਹੀਂ ਜੀ, ਥੋੜ੍ਹਾ ਜਿਹਾ ਖੋਲਦਾ, ਨਹੀਂ ਜੀ। ਉਹ ਫਿਰ ਕਹਿੰਦਾ ਚਲੋ ਫਿਰ ਡਾਂਗ ਹੈਗੀ ਆ, ਰਾਜ ਸਾਡਾ, ਸਾਰਾ ਕੁਝ ਸਾਡਾ, ਅਸੀਂ ਯੇ ਵੋ ਰਾਜੇ ਮਹਾਰਾਜੇ, who are you? ਕੰਮ ਹੋਊਗਾ ਸੀ, ਕਿੱਥੇ ਨਹੀਂ ਹੋਇਆ। ਡਾਂਗ ਨਾਲ ਟਰੱਕ ਯੂਨੀਅਨ ਦੀ ਪ੍ਰਧਾਨਗੀ ਨਹੀਂ ਲਿੱਤੀ ਕਿ ਡਾਂਗ ਨਾਲ ਕਿਹੜੀ ਪ੍ਰਧਾਨਗੀ ਨਹੀਂ ਲਿੱਤੀ, ਡਾਂਗ ਨਾਲ ਕੀ ਨਹੀਂ ਕੀਤਾ ਯਾਰ, ਕਾਹਦਾ ਬਦਲਾਵ? ਡਾਂਗ ਚੱਲੀ ਨਹੀਂ। ਮੁੱਖ ਮੰਤਰੀ ਦੂਜੀ ਵਾਰ ਬਣਾਇਆ, ਉਹਨਾਂ ਨੇ ਅਸਤੀਫਾ ਦੇ ਦਿੱਤਾ, ਚੱਕ ਕੇ ਮੈਡਮ ਨੂੰ ਲਿਆ ਜਿਹੜੀ ਕਹਿੰਦੀ ਮੈਂ ਐਮਐਲਏ ਦੇ ਵੀ ਉਹ ਨਹੀਂ ਸੀ ਕਾਬਲ, ਮੈਨੂੰ ਮੁੱਖ, ਉਹ ਆਪਦੇ ਮੂੰਹੋਂ ਕਹੀ ਜਾਂਦੀ ਹੈ। ਫਿਰ ਜਦੋਂ ਉਹ ਐਮਐਲਏ ਦੇ ਕਾਬਲ ਨਹੀਂ, ਉਹਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬਹਾਈ ਕਿਉਂ ਜਾਂਦੇ ਹੋ? ਚਲ ਕੇਜਰੀਵਾਲ ਕੋਲ ਤਾਂ ਇੰਨੇ ਸਾਲਾਂ ਦਾ ਤਜਰਬਾ ਸੀ। ਹੈਂ, ਇਹ ਕੀ ਡਰਾ ਕੀ ਬਦਲਾਅ, ਮੈਨੂੰ ਕੁਛ ਸਮਝ ਨਹੀਂ। ਮੈਂ ਐ ਨਹੀਂ ਕਹਿੰਦਾ ਐਮਐਲਏ ਮਾੜਾ, ਮੇਰੇ ਤਾਂ ਘਰੇ ਆਉਂਦੇ ਜਾਂਦੇ ਆ, ਮੈਂ ਦਫ਼ਤਰ ਜਾਂਦਾ, ਉਹਨਾਂ ਦੀ ਵੀ ਬਾਈਟ ਪਾਉਣਾ, ਮੈਂ ਲੀਡਰਾਂ ਦੀ ਪਾਉਣਾ, ਕੋਈ ਚੇਅਰਮੈਨਾਂ ਦੀ ਪਾਉਣਾ ਬਾਈਟ, ਪਰ ਟੈਚੀ ਟੈਚੀ ਜਿਹੜਾ ਅਮੋਲਕ ਸਿੰਘ ਆ ਜਿਹੜੇ ਅਨਮੋਲ ਗਗਨਮਾਨ, ਹਾਂ ਹਾਂ,
ਅਨਮੋਲ ਨਹੀਂ ਨਹੀਂ, ਅਨਮੋਲ ਗਗਨਮਾਨ ਦੀ ਗੱਲ ਕਰਦਾ, ਕਰੋੜਾਂ ਰੁਪਏ ਦਾ ਉਹਨੇ ਘਪਲਾ ਕੀਤਾ।
ਕਿੰਨੇ ਕਿੰਨੇ ਘਪਲੇ ਇਕੱਲੇ ਅਨਮੋਲ ਗਗਨਮਾਨ ਨੇ ਥੋੜ੍ਹੀ ਕੀਤਾ ਜੀ। ਕਿੱਥੇ ਕਿੱਥੇ ਕਿੰਨੇ ਵੱਡੇ ਵੱਡੇ ਘਪਲੇ ਹੋਏ ਆ, ਵਿਜੀਲੈਂਸ ਦੇ ਹੱਥ ਖੜੇ ਹੋ ਗਏ ਇਹਨਾਂ ਨੂੰ ਅਰੈਸਟ ਕਰ ਕਰਕੇ।
ਅਰੈਸਟ ਕਰ ਕਰਕੇ ਕਿਹੜੇ ਬੰਦੇ ਨੇ ਜੇਲ੍ਹ ਨਹੀਂ ਕੱਟੀ? ਕਿਸੇ ਕੇਸ 'ਚ ਲਾ ਲਓ, ਕਿਹੜੀਆਂ ਸਰਕਾਰਾਂ 'ਚ। ਇਹ ਲੀਡਰੀ ਦਾ ਆਲਮ ਖਤਮ ਹੋ ਚੁੱਕਿਆ, ਇੱਥੇ ਕੰਮ ਨਹੀਂ ਕੋਈ ਹੋਣੇ। ਆ ਮੈਂ ਵੀਡੀਓ ਪਾਉਂਦਾ ਰਹਿਣਾ ਮਹੀਨੇ ਬਾਅਦ। ਸਾਡਾ ਕੰਮ ਆ ਲੋਕਾਂ ਨੂੰ ਦੱਸਣਾ ਕਿ ਕਾਲੇ ਟੈਚੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ, ਅੱਗੇ ਆਉਣ ਵਾਲੇ ਦਿਨਾਂ 'ਚ ਆਹ ਪ੍ਰੋਜੈਕਟ ਚੱਲਣੇ ਆ। ਉਹ ਪ੍ਰੋਜੈਕਟਾਂ ਨੂੰ ਚਲਾਉਣ ਵਾਸਤੇ ਜਿਹੜੇ ਕਾਲੇ ਟੈਚੀ ਦੇਈ ਜਾਂਦੇ ਨਾ, ਤੁਸੀਂ ਇਹ ਨਾ ਕਹੋ ਕਿ ਤੁਸੀਂ ਰਾਤ ਨੂੰ ਜਾ ਕੇ ਤੇ ਟੈਚੀ ਫੜਾਏ ਹੁੰਦੇ ਹੋ ਤੇ ਹਨੇਰੇ 'ਤੇ ਕਿਸੇ ਨੂੰ ਪਤਾ ਹੀ ਨਹੀਂ। ਇੱਥੇ ਸੀਸੀਟੀਵੀ ਕੈਮਰੇ ਜਿਹੜੇ ਉੱਪਰ ਲੱਗੇ ਆ ਨਾ, ਉਹ ਸਾਡੇ ਵਾਈਫਾਈ ਨਾਲ ਅਟੈਚ ਆ। ਇੱਥੇ ਮੈਨੂੰ ਸਾਰਾ ਪਤਾ ਕਿੱਥੇ ਕੀ ਚੱਲੀ ਜਾਂਦਾ। ਮੇਰਾ ਮੂੰਹ ਨਾ ਐਵੇਂ ਬੜਾ ਵੀ ਮੈਂ ਆਪਦਾ ਅੰਡਰਗਰਾਉਂਡ ਰਹਿਣਾ, ਚੱਲ ਕੋਈ ਨਹੀਂ, ਪਰ ਨੰਗਾ ਇਹੋ ਜਿਹਾ ਇਹਨਾਂ ਨੂੰ ਕਰੂੰਗਾ ਜਲਦੀ। ਤੁਹਾਡੇ ਚੈਨਲ ਤੇ ਵਾਅਦਾ ਕਰਦਾ, ਤੁਹਾਡੇ ਚੈਨਲ ਦੇ ਜ਼ਰੀਏ, ਤੁਹਾਡੇ ਮਾਧਿਅਮ ਸੱਚ ਦੀ ਪੜਤਾਲ ਚੈਨਲ ਜ਼ਰੀਏ ਨੰਗਾ ਕਰੂੰਗਾ ਸ਼ਹਿਰ ਦੇ ਆਪਣੇ ਆਪ ਨੂੰ ਜਿਹੜੇ ਸ਼ਰੀਫ ਸਮਝਦੇ ਆ, ਦੋ ਅਗਲੇ ਦੋ ਨੰਬਰ ਦਾ ਕੰਮ ਕਰਨ ਵਾਲੇ, ਜਿਹੜੇ ਲੱਖਾਂ ਰੁਪਈਏ ਪਿੱਛੇ ਜੇ ਦੇ ਕੇ ਆਏ ਆ, ਥੋੜੇ ਦਿਨ ਹੀ ਹੋਏ ਆ ਤਾਂ ਉਹ ਵੀ ਮੇਰੇ ਕੋਲ ਰਿਪੋਰਟ ਆ ਗਈ ਸਾਰੀ। ਇੱਕ ਮਾੜਾ ਜਿਹਾ ਹਲਕਾ ਜਿਹਾ ਬਸ ਸਬੂਤ ਉਹਨਾਂ ਦਾ ਮੈਂ ਆਰਟੀਆਈ 'ਚ ਕਢਾ ਰਿਹਾ, ਉਹਨਾਂ ਦੀ ਕਾਲ ਡਿਟੇਲ ਜੱਜ ਸਾਹਿਬ ਤੋਂ ਕਢਾ ਕੇ ਦੱਸੂਗਾ ਵੀ ਆਹ ਦੇਖੋ ਜੀ ਕਿੱਥੇ ਟਾਂਕੇ ਕਿੱਧਰੋਂ ਦੀ ਕਿਵੇਂ ਕਿਵੇਂ ਫਿੱਟ ਹੋਈ ਜਾਂਦੇ ਆ। ਇਹਨਾਂ ਨੂੰ ਨਾ ਕਾਨੂੰਨ ਦਾ ਡਰ ਦੇਣਾ ਹੈ ਥੋੜਾ ਜਿਹਾ। ਮੈਨੂੰ ਵੀ ਖਬਰ ਆਈ, ਕਹਿੰਦੇ ਲੂੰਬਾ ਜੀ ਤੁਸੀਂ ਬੋਲਦੇ ਹੋ, ਉੱਥੇ ਗੱਲ ਚੱਲ ਰਹੀ ਸੀ ਕਿ ਤੁਹਾਡੇ ਖਿਲਾਫ। ਮੈਂ ਕਿਹਾ ਮੇਰੇ ਖਿਲਾਫ ਤੁਸੀਂ ਲਾਓ ਤਾਂ ਸਹੀ ਕੁਛ ਐਕਸ਼ਨ। ਜਿਹੜੀ ਮੇਰੀ ਦੁਨੀਆ ਬੈਠੀ ਹੈ ਨਾ, ਇੱਕ ਇੱਕ ਤਾਂ ਹੁੰਦਾ ਫਤੂਰ ਹੈ ਕਿ ਬੰਦੇ ਨੂੰ ਸ਼ਾਇਦ ਐਵੇਂ ਹੀ ਬੋਲੀ ਜਾਂਦੇ, ਇਹਦੇ ਮਗਰ ਕਿਸੇ ਨੇ ਨਹੀਂ ਆਉਣਾ ਜਾਂ ਆਏ ਹੈ। ਮੇਰੇ ਬੰਦੇ ਕਹਿੰਦੇ ਬਾਈ ਤੱਤੀ ਹਵਾ ਕੋਲ ਦੀ ਵੀ ਲੰਘ ਗਈ ਨਾ, ਇੱਕ ਵਾਰੀ ਛਾਉਣੀ ਬਣਾ ਦਾਂਗੇ ਸ਼ਹਿਰ ਅਸੀਂ, ਸਾਰਾ ਛਾਉਣੀ ਬਣਾ ਦਾਂਗੇ ਚੰਗੀ ਤਰ੍ਹਾਂ। ਮੈਂ ਇਕੱਲਾ ਨਹੀਂ ਹੈ, ਹਰ ਪਿੰਡ ਦੇ ਵਿੱਚ ਕੋਈ ਮੈਂ ਕਿਰਾਏ ਤੇ ਨਹੀਂ ਸੱਦਦਾ, ਕੋਈ ਸ਼ਰਾਬ ਪਿਲਾ ਕੇ ਨਹੀਂ ਧਰਨਿਆਂ ਦੇ ਬੰਦੇ ਬੁਲਾਉਂਦਾ। ਮੈਂ ਨਹੀਂ ਕਦੇ ਸ਼ਰਾਬ ਪਿਲਾ ਕੇ ਬੁਲਾਏ ਵੀ ਆਜੋ ਦਾਰੂ ਪਿਲਾਉਂਗਾ ਆਜੋ ਨਾ। ਮੇਰੇ ਨਾਲ ਬੰਦਾ ਆਉਂਦਾ, ਗੱਡੀਆਂ ਵਹੀਕਲ ਮੋਟਰਸਾਈਕਲਾਂ ਤੇ ਤੇਲ ਮਚਾ ਕੇ ਪੈਸੇ ਲਾ ਕੇ ਜਾਂਦਾ, ਕੋਈ ਲੱਸੀ ਲਈ ਆਉਂਦਾ, ਕੋਈ ਦੁੱਧ, ਕੋਈ ਹੋਰ ਲੰਗਰ ਲਈ ਆਉਂਦਾ ਕਿ ਲੂੰਬੇ ਨੇ ਧਰਨਾ ਲਾਇਆ, ਸਾਡੇ ਲੋਕਾਂ ਖਾਤਰ ਲਾਇਆ। ਮੈਂ ਕਿਹਦੀ ਖਾਤਰ ਮਰਦਾ? ਹੁਣ ਜੇ ਆਹ ਗੱਲ ਮੈਂ ਨਾ ਵੀ ਬੋਲਦਾ, ਮੇਰੇ ਘਰ ਰੋਟੀ ਪੱਕੀ ਜਾਂਦੀ ਹੈ, ਪਰ ਮੈਂ ਬੋਲੂੰਗਾ। ਇਹ ਉਹਨਾਂ ਕਾਰਕੁਨਾਂ ਲਈ ਆ, ਮੈਂ ਲੀਡਰਾਂ ਨੂੰ ਨਹੀਂ ਕਹਿੰਦਾ। ਲੀਡਰ ਤਾਂ ਘਰੇ ਬੈਠਾ ਯਾਰ, ਲੀਡਰ ਦੇ ਕੋਲੇ ਜਦੋਂ ਲక్ష్ਮੀ ਮਾਂ ਐ ਐ ਚੱਲ ਕੇ ਡੋਰੰਗੂ ਆ ਰਹੀ ਹੈ, ਤੇ ਬਾਊ ਜੀ ਜਦੋਂ ਬੈਲ ਮਾਂ ਮਾਰ ਰਹੀ ਹੈ ਲక్ష్ਮੀ ਮਾਂ, ਤੇ ਅਗਲਾ ਦਰਵਾਜ਼ਾ ਖੋਲ ਕੇ ਕਹਿੰਦਾ ਆਓ ਮਾਂ ਆਓ ਅੰਦਰ, ਅਲਮਾਰੀ ਚ ਆਓ, ਅਲਮਾਰੀ ਚ ਆਓ। ਹੈਂ, ਇਹ ਉਹਨਾਂ ਉਹਨਾਂ ਕਤੀੜਾਂ ਵਾਸਤੇ ਹੈ। ਉਹ ਡਰੋ ਰੱਬ ਤੋਂ। ਤੁਸੀਂ ਆਪਦੇ ਆਉਣ ਵਾਲੇ ਭਵਿੱਖ ਨੂੰ ਗਲਤ ਸੇਧ ਦੇ ਰਹੇ ਹੋ ਵੀ ਪੈਸਾ ਦੇ ਕੇ ਕੰਮ ਐ ਹੋ ਜਾਂਦਾ ਵੀ ਪੈਸਾ ਚਲਾਓ ਮੋਟਾ, ਇਧਰੋਂ ਆਹ ਟੈਂਡਰ ਲੈ ਲਾਂਗੇ, ਇਧਰੋਂ ਉਹ ਟੈਂਡਰ ਦਾ ਘੁਟਾਲਾ ਹੋ ਜੂ, ਉਧਰੋਂ ਆਏ। ਸੜਕ ਬਣੀ ਆ ਜੈਤੋ ਤੋਂ ਗੋਨਿਆਣੇ ਵਾਲੀ, ਕਿੰਨੇ ਕਰੋੜ ਦਾ ਟੈਂਡਰ ਹੋਇਆ ਤੇ ਕਿੰਨਾ ਪੈਸਾ ਲੱਗਿਆ, ਕੋਈ ਹੈ ਵਿਜੀਲੈਂਸ ਨੂੰ ਹਿਸਾਬ ਕਿਤਾਬ? ਕੋਈ ਹੈ ਇੱਥੇ? ਕੁਲਤਾਰ ਸੰਧਵਾਂ ਜੀ ਮੂਹਰੇ ਆਉਣਗੇ ਇਸ ਗੱਲ ਦੇ? ਮੂਹਰੇ ਕਿਉਂ ਆਉਣਗੇ? ਅਗਲਾ ਕਹਿੰਦਾ ਅਸੀਂ ਕੀ ਲੈਣਾ। ਠੇਕੇਦਾਰ ਪਹਿਲਾਂ ਰੋਂਦਾ ਸੀ ਪੈਸੇ ਨਹੀਂ ਮਿਲੇ, ਹੁਣ ਜੇ ਮਿਲੇ ਆ, ਸੜਕ ਬਣੀ ਆ ਤੇ ਇਹਦਾ ਖਾਲ ਦੇਖ ਲਓ ਸੜਕ ਦਾ, ਉਹ ਟੁੱਟ ਵੀ ਗਈ, ਹੁਣ ਉਹਦਾ ਪੈਚਅਪ ਹੋ ਰਿਹਾ। ਪੈਚਅਪ ਉਹ ਹੁੰਦਾ ਜਿਹੜਾ ਤਿੰਨ ਚਾਰ ਸਾਲਾਂ ਬਾਅਦ ਮੁਰੰਮਤ ਨੂੰ ਪੈਚਅਪ ਕਹਿੰਦੇ, ਵੀ ਸੜਕ ਦੀ ਮੁਰੰਮਤ ਨੂੰ ਪੈਚਅਪ ਕਹਿੰਦੇ ਆ। ਉਹ ਡਰੋ ਰੱਬ ਤੋਂ ਲੋਕੋ, ਠੇਕੇਦਾਰੋ ਤੁਸੀਂ ਵੀ ਡਰੋ, ਤੁਹਾਡੇ ਵੀ ਬੱਚੇ ਐ। ਇੱਥੇ ਕਿਹੜਾ ਬੰਦਾ ਨਾਲ ਲੈ ਗਿਆ ਮੈਨੂੰ ਪਤਾ। ਇੱਥੇ ਕਈ ਬੰਦੇ ਮੈਂ ਇਹੋ ਜਿਹੇ ਜਾਣਦਾ। ਹੁਣ ਜੇ ਮੈਂ ਗੱਲ ਕਰੂੰਗਾ ਵੀ ਤੇਲ ਵਾਲੀਆਂ ਟੈਂਕੀਆਂ ਜੀਦਿਓਂ ਬਣਵਾ ਕੇ ਲੈ ਕੇ ਗਏ, ਉਹਨਾਂ 'ਚ ਹੇਰਾ ਫੇਰੀ ਕਰਨ ਵਾਸਤੇ ਲੈ ਕੇ ਗਏ, ਸੱਤ ਬੰਦੇ ਮਰ ਗਏ ਬਾਈ ਜੀ ਦੋ ਸਾਲਾਂ ਦੇ ਵਿੱਚ ਵਿੱਚ। ਇਹੋ ਜੀ ਬੇਈਮਾਨੀ ਵੀ ਨਹੀਂ ਫਲਦੀ ਹੁੰਦੀ। ਹੁਣ ਜੇ ਮੈਂ ਕਹੂੰਗਾ ਉਹ ਬੰਦਾ ਫੀਮ ਵੇਚਦਾ ਸੀ, ਉਹ ਸਾਰਾ ਟੱਬਰ ਅੱਜ ਰੁੜ ਗਿਆ, ਜਵਾਕ ਨਸ਼ਿਆਂ 'ਚ ਪੈ ਗਏ, ਚਿੱਟਾ ਪੀ ਕੇ ਫਾਹਾ ਲਾ ਗਿਆ, ਇੱਕ ਕੁੜੀ ਲੈ ਗਿਆ ਕੱਢਦੇ, ਉਹਨਾਂ ਨੇ ਗੋਲੀਆਂ ਮਾਰ ਕੇ ਮਾਰਤਾ। ਸਾਡੇ ਆਪ ਦੇ ਕਿਸੇ ਨਜ਼ਦੀਕੀ ਗੱਲ ਹੈ। ਇੱਥੇ ਫਲਦਾ ਨਹੀਂ ਬੇਈਮਾਨੀ ਦਾ ਪੈਸਾ, ਨਜ਼ਾਰਾ ਜ਼ਰੂਰ ਆਂਦਾ ਹਰਾਮ ਦਾ, ਜਦੋਂ ਵੀਹ ਤੀਹ ਪੰਜਾਹ ਹਜ਼ਾਰ ਰੁਪਏ ਜੇਲ੍ਹ 'ਚ ਪੈ ਜਾਂਦਾ, ਲੱਖ ਰੁਪਈਆ, ਉਹ ਹਰਾਮ ਦੇ ਪੈਸੇ ਦਾ ਜਿਹੜਾ ਸਵਾਦ ਜ਼ਰੂਰ ਆ ਜਾਂਦਾ। ਪਰ ਬਾਈ ਜੀ ਇਹ ਨਹੀਂ ਵੀ ਉਹਦੇ ਨਾਲ ਤੁਸੀਂ ਪੁਸ਼ਤਾਂ ਤੁਹਾਡੀਆਂ ਚੱਲ ਪੈਣਗੀਆਂ। ਹਾਂ, ਇਹਦੀ ਗੇਮ ਦੇ ਵਿੱਚ ਸਭ ਤੋਂ ਵੱਡਾ ਬਾਦਸ਼ਾਹ ਜਿਹੜਾ ਹੁੰਦਾ ਉਹ ਬੈਠਾ ਕੁਰਸੀ ਤੇ, ਉਹਦੇ ਕੋਲ ਇਧਰੋਂ ਵੀ ਲక్ష్ਮੀ ਨੇ ਚੱਲੇ ਆਉਣਾ, ਇਧਰੋਂ ਵੀ ਭੱਜੇ ਆਉਣਾ, ਉਧਰੋਂ ਵੀ ਭੱਜੇ ਆਉਣਾ, ਉਧਰੋਂ ਵੀ। ਉਹ ਬੈਠਾ ਆਸ਼ੀਰਵਾਦ ਦੇ ਰਿਹਾ, ਨਜ਼ਾਰੇ ਲੈ ਰਿਹਾ। ਸਭ ਤੋਂ ਵੱਡਾ ਗੇਮ ਦਾ ਬਾਦਸ਼ਾਹ ਉਹ ਹੈ। ਗਲਤੀ ਲੋਕਾਂ ਦੀ ਹੈ, ਨਜ਼ਾਰੇ ਉਹ ਲੈ ਰਿਹਾ। ਅਗਲਾ ਕਹਿੰਦਾ ਬਾਈ ਜੀ ਅੱਗੇ ਇਲੈਕਸ਼ਨ ਹੋਰ ਆਣੇ, ਉਹ ਵੀ ਲੜਨੇ ਆ, ਪੈਸੇ ਤੋਂ ਬਿਨਾਂ ਤਾਂ ਲੜੇ ਨਹੀਂ ਜਾਣੇ। ਇਹ ਵੀ ਗੱਲ ਸਹੀ ਹੈ, ਅੱਗੇ ਇਲੈਕਸ਼ਨ ਹੋਣੇ ਆ, ਅਕਾਲੀ ਪੈਸੇ ਨਾਲ ਆਉਣਗੇ ਕਿ ਕਾਂਗਰਸੀ ਪੈਸੇ ਨਾਲ ਆਉਣਗੇ? ਅਗਲਾ ਕਹਿੰਦਾ ਅਕਾਲੀਆਂ ਦਾ ਮੁਕਾਬਲਾ ਕਰਨਾ, ਕਾਂਗਰਸ ਦਾ ਕਰਨਾ। ਹੁਣ ਬੀਜੇਪੀ ਵੀ ਪੈਰ ਪਸਾਰ ਗਈ ਪੰਜਾਬ 'ਚ, ਚਾਹੇ ਜਿਵੇਂ ਮਰਜ਼ੀ ਹੈ, ਨਹੀਂ ਸੀਟ ਲਿੱਤੀ ਪਰ ਪੈਰ ਤਾਂ ਪਸਾਰੇ ਨਾ, ਚੋਣਾਂ ਸਾਰੀਆਂ ਲੜ ਰਹੀ ਹੈ, ਪਾਰਟੀ ਹੈ ਵੱਡੀ। ਅਗਲਾ ਕਹਿੰਦਾ ਇਹਨਾਂ ਦਾ ਮੁਕਾਬਲਾ ਕਰਨਾ ਤਾਂ ਭਾਈ ਜੀ ਢੇਰਾਂ ਦੇ ਢੇਰ, ਟਰੰਕਾਂ ਦੇ ਟਰੰਕ ਪੈਸਾ ਚਾਹੀਦਾ, ਤੇ ਮੈਨੂੰ ਕੱਲ ਨੂੰ ਕਿਹਨੇ ਪੈਸਾ ਦੇਣਾ? ਭਗਵੰਤ ਮਾਨ ਥੋੜ੍ਹੀ ਇੱਥੇ ਇਲੈਕਸ਼ਨ ਲੜਨ ਨੂੰ ਲੋਕਾਂ ਨੂੰ ਪੈਸੇ ਦੇਊਗਾ। ਜਿਹਨੇ ਇੱਥੇ ਦੁਬਾਰਾ ਇਲੈਕਸ਼ਨ ਲੜਨੇ ਆ, ਦੁਬਾਰਾ ਆਪਣੇ ਕੈਂਡੀਡੇਟ ਖੜੇ ਕਰਨੇ ਆ, ਚਾਹੇ ਐਮਸੀ ਹੈ, ਚਾਹੇ ਆਪਣੇ ਐਮਐਲਏ ਹੈ, ਐਮਪੀ ਹੈ, ਖੁਸ਼ ਕਰਨਾ ਹੈ, ਪੈਸਾ ਚੱਲਣਾ ਬਾਈ ਜੀ। ਤੇ ਉਹ ਪੈਸਾ ਅਗਲਾ ਕਹਿੰਦਾ ਇੱਕ ਵਾਰੀ ਜਿਹੜੇ ਹਿਸਾਬ ਨਾਲ ਵੀ ਬਟੋਰਿਆ ਜਾਂਦਾ ਨਾ, ਉਹ ਪੈਸਾ ਬਟੋਰ ਲਿੱਤਾ ਜਾਵੇ, ਬਸ ਆਹ ਕੰਮ ਹੈ। ਲੋਕੀ ਪੈਸੇ ਦਿੰਦੇ ਆ, ਹੱਸ ਕੇ ਫੜਾ ਕੇ ਆਉਂਦੇ ਆ, ਅਗਲਾ ਵੀ ਖੁੱਲ ਕੇ ਕਹਿੰਦਾ ਥਾਪੀ ਮਾਰ ਕੇ ਆਏ ਯਾਰ, ਹਾਂ ਯਾਰ ਪੈਸੇ ਲਿੱਤੇ ਆ, ਕਹਿੰਦਾ ਅਸੀਂ ਕੰਮ ਕਰਾ ਕੇ ਦਿੰਦੇ ਲੋਕਾਂ ਦੇ, ਲੋਕ ਆਪ ਆਉਂਦੇ, ਅਸੀਂ ਮਿੰਨਤਾਂ ਕਰਨੇ ਕਿਸੇ ਸਾਲੇ ਦੀਆਂ, ਲੋਕ ਸਾਡੇ ਕੋਲੇ ਸਾਲੇ ਮੇਰੇ ਆਂਦੇ, ਗਾਲ ਕੱਢ ਕੇ ਕਹਿੰਦਾ ਵੀ ਸਾਲੇ ਮੇਰੇ ਲੋਕ ਟੈਚੀ ਲੈ ਕੇ ਆਉਂਦੇ ਆ ਕਾਲੇ ਧੰਦੇ ਵਾਲੇ, ਵੀ ਸਾਡਾ ਗੋਰਾ ਧੰਦਾ ਜੀ ਓਕੇ ਕਰ ਦਿਓ, ਆ ਲੋ ਕਾਲੇ ਧੰਦੇ ਦੇ ਪੈਸੇ। ਇਹ ਕਾਲਾ ਧੰਦਾ ਗੋਰਾ ਧੰਦਾ, ਖੁੱਲੀ ਆਂਖ ਸੇ ਦੇਖ ਤਮਾਸ਼ਾ ਦੁਨੀਆ ਕਾ, ਇਹ ਗੀਤ ਆਇਆ ਸੀ ਇੱਕ ਵੀ ਸਾਡੇ ਤਾਂ ਹੁਣ ਜਿਹੜੇ ਸਿਆਣੇ ਉਸਤਾਦ ਉਹ ਤਾਂ ਹੀ ਕਹਿੰਦੇ ਵੀ ਖੁੱਲੀ ਆਂਖ ਸੇ ਦੇਖ ਤਮਾਸ਼ਾ ਦੁਨੀਆ ਕਾ, ਵੀ ਚੁੱਪ ਰਹਿ। ਪਰ ਸਾਡੇ ਨਾ ਇੱਕ ਸਾਲਾ ਕੀੜਾ ਹੈ ਜਜ਼ਬਾਤ ਦਾ, ਸਮਾਜ ਸੇਵਾ ਦਾ ਇੱਕ ਗੰਦਾ ਕੀੜਾ ਮੇਰੇ ਅੰਦਰ ਬਹੁਤ ਹੈ। ਮੈਂ ਤਾਰਾ ਜੀ ਚੁੱਪ ਰਹਿਣ ਵਾਲਾ ਬੰਦਾ ਹੈ ਨਹੀਂ, ਮੈਂ ਕਹਿੰਦਾ ਮੈਨੂੰ ਫਾਂਸੀ ਦਿਓ, ਰਾਮਲੀਲਾ ਗਰਾਊਂਡ 'ਚ ਦਿਓ ਜੇ ਮੈਂ ਝੂਠ ਬੋਲਦਾ। ਹਾਂ, ਪਰ ਜੇ ਮੈਂ ਸੱਚ ਬੋਲਦਾ ਫਿਰ ਉਸ ਗੱਲ ਤੇ ਖਰੇ ਉਤਰਿਓ ਜੇ ਪਿਓ ਦੇ ਪੁੱਤਾਂ ਤਾਂ, ਤੇ ਨਹੀਂ ਫਿਰ ਮੈਨੂੰ ਫਾਂਸੀ ਦਿਓ, ਮੈਂ ਤਿਆਰ ਹਾਂ। ਮੈਂ ਵੀ ਰੱਸਾ ਭਗਤ ਸਿੰਘ ਨੇ ਪਾਇਆ ਸੀ ਲੋਕਾਂ ਖਾਤਰ, ਮੈਂ ਵੀ ਪਾ ਲੂੰਗਾ। ਰੱਸਾ ਪਾਉਣ ਦੀ ਮੈਂ ਕੋਈ ਕਸਰ ਵੀ ਨਹੀਂ ਛੱਡਦਾ। ਅੱਠ ਮਿੰਟਾਂ 'ਚ ਕੋਟਕਪੂਰੇ ਕੁੜੀ ਪਹੁੰਚਾਈ ਵੀ ਹੈ, ਨੌ ਵਜੇ ਉਹਨੂੰ ਮੈਂ ਬਚਾਇਆ, ਮਰ ਗਈ ਸੀ, ਕੱਪੜਾ ਪਾਤਾ ਸੀ ਇੱਥੇ ਕਿਸੇ ਹਸਪਤਾਲ ਨੇ ਵੀ ਮਰ ਗਈ, ਆਕਸੀਜਨ ਲਾਤੀ, ਬਚ ਬਚ ਸਕਦੇ ਜੇ ਲੈ ਜਾਓਗੇ। ਅੱਠ ਮਿੰਟਾਂ 'ਚ ਬਚਾਇਆ, ਉਹਦੀ ਮਾਂ ਤਰਲੇ ਕਰਕੇ ਅੱਜ ਉਹ ਕੁੜੀ ਦਾ ਵਧੀਆ ਵਿਆਹ, ਉਹਦੇ ਬੱਚੇ, ਸਭ ਕੁਝ ਸਹੀ ਹੈ। ਇਹ ਕਿਹਨੇ ਕੀਤਾ? ਵਾਹਿਗੁਰੂ ਨੇ। ਇਹ ਜ਼ਿੰਦਗੀ ਮੌਤ ਨਾਲ ਨਹੀਂ ਖੇਡਿਆ। ਇੱਥੇ ਜਦੋਂ ਦਾ ਮੈਂ ਨਹਾਤਾ ਗੰਦੇ ਪਾਣੀ ਨਾਲ, ਮੈਨੂੰ ਕਿਸੇ ਨੇ ਨਹੀਂ ਕਿਹਾ, ਭਗਤ ਸਿੰਘ ਨੂੰ ਵੀ ਕਿਸੇ ਨੇ ਨਹੀਂ ਕਿਹਾ ਸੀ। ਮੈਂ ਹੁਣ ਇਹ ਨਹੀਂ ਕਹਿੰਦਾ, ਮੈਂ ਤਾਂ ਉਹਦੇ ਨੌ ਨੌ ਦੀ ਮੈਲ ਵਰਗਾ ਵੀ ਨਹੀਂ, ਪਰ ਇਹ ਲੋਕਾਂ ਨੂੰ ਕਹਿੰਦਾ ਜਾਗ ਜੋ ਯਾਰ, ਜਿਹੜੇ ਸਾਡਾ ਛੱਡੋ ਯਾਰ, ਰਸਤਾ ਚੱਲ ਜਿਉਂਦੇ ਆ।
ਜਿਹੜੇ ਰੱਬ ਕੋਲ ਚਲੇ ਗਏ, ਕਿੰਨਾ ਖਾਤਰ ਗਏ ਉਹ? ਰਾਜਗੁਰੂ, ਸੁਖਦੇਵ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ। ਯਾਰ ਇਹਨਾਂ ਲੋਕਾਂ ਨੂੰ ਯਾਰ ਤੁਸੀਂ ਮਾੜਾ ਮੋਟਾ ਇਹਨਾਂ ਦਾ ਕੁਛ ਤਾਂ ਯਾਰ ਡ- ਅੱਜ ਮੈਨੂੰ ਲੱਗਦਾ ਪੋਸਟਾਂ ਵੀ ਨਹੀਂ ਪਾਈਆਂ ਕਈਆਂ ਨੇ ਯਾਰ। ਅੱਜ ਭਗਤ ਸਿੰਘ ਦਾ ਐਡਾ ਵੱਡਾ ਦਿਹਾੜਾ ਹੈ, ਜਿਹੜੇ ਆਪਦੇ ਆਪ ਨੂੰ ਲੀਡਰ ਕਹਾਉਂਦੇ ਆ, ਜਿਹੜੇ ਆਪਦੇ ਆਪ ਨੂੰ ਸਮਾਜ ਸੇਵੀ ਵੀ ਕਹਾਉਂਦੇ ਆ, ਉਹਨਾਂ ਦਾ ਹੱਕ ਨਹੀਂ ਬਣਦਾ ਪੋਸਟਾਂ ਪਾਉਣ ਦਾ। ਮੈਂ ਸਵੇਰ ਦਾ ਸੋਸ਼ਲ ਮੀਡੀਆ ਤੇ ਆ, ਮੈਂ ਸਾਰਿਆਂ ਦੀ ਆਈਡੀਆਂ ਖੋਲ੍ਹ ਕੇ ਦੇਖਦਾ ਹੁੰਦਾ। ਦਸ ਕੁ ਬੰਦਿਆਂ ਨੂੰ ਛੱਡ ਕੇ ਹੋਰ ਕਿਸੇ ਪੋਲੀਟੀਸ਼ਨ ਨੇ ਕਿਸੇ ਸਮਾਜ ਸੇਵੀ ਪੋਸਟ ਨਹੀਂ ਪਾਈ। ਐਡਾ ਵੱਡਾ ਬੰਦਾ ਆਪਣੇ ਲਈ ਮਰ ਗਿਆ। ਆਹ ਗੱਲਾਂ ਮੈਂ ਕਰਦਾ ਹੁੰਦਾ ਤੁਹਾਡੇ ਚੈਨਲ ਜ਼ਰੀਏ, ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਬੂਤ ਗੱਲਾਂ ਕਰੂੰਗਾ। ਇਹ ਜਿਹੜੇ ਤੁਸੀਂ ਟੈਂਡਰ ਦੋ ਨੰਬਰ ਦੇ ਪੈਸਿਆਂ ਵਾਲੇ ਲੈਂਦੇ ਹੋ ਨਾ, ਇਹ ਇਹ ਇੱਕ ਨੰਬਰ 'ਚ ਪਾਸ ਨਹੀਂ ਹੋਣੇ। ਇਹ ਤੁਸੀਂ ਮਰੋਗੇ, ਫਸੋਗੇ। ਅੱਜ ਨਹੀਂ ਵਿਜੀਲੈਂਸ ਤੁਹਾਨੂੰ ਕੱਲ੍ਹ ਨੂੰ ਘਰੋਂ ਚੱਕੂਗੀ, ਫਿਰ ਦੇਖਾਂਗੇ ਤੁਹਾਨੂੰ ਕੌਣ ਛਡਾਉਣ ਜਾਂਦਾ ਅਦਾਲਤਾਂ 'ਚ। ਵਾਹਿਗੁਰੂ ਜੀ ਕਾ ਹਾਂ।
ਛਡਾਉਣ ਦੀ ਗੱਲ ਕਰਦੇ ਆ ਤੁਸੀਂ, ਫਿਰ ਕੋਈ ਗੱਲ ਨਹੀਂ, ਫਿਰ ਦੂਜੀ ਸਰਕਾਰ ਆਈ ਹੈ, ਮਾਰ ਕੇ ਛਾਲ ਦੂਜੀ 'ਚ ਵੜ ਜਾਣਗੇ।
ਇਹ ਫਿਰ ਛੱਪੜ ਦੇ ਡੱਡੂ ਆ ਨਾ, ਛੱਪੜ ਦੇ ਡੱਡੂ ਹੈ। ਟਪੂਸੀ ਮਾਰੀ ਉਧਰ, ਟਪੂਸੀ ਜਿੱਧਰ ਪਲੜਾ ਭਾਰੀ ਹੈ। ਤੁਸੀਂ ਦੇਖੋ ਸਿਆਸਤ ਦਾ ਇਸ ਤਰ੍ਹਾਂ ਨਾਲ ਗ੍ਰਾਫ ਜ਼ੀਰੋ ਪਹੁੰਚ ਚੁੱਕਿਆ ਹੈ ਕਿ ਡਿੰਪੀ ਢਿੱਲੋਂ ਵਰਗੇ ਚਾਲੀ ਚਾਲੀ ਸਾਲਾਂ ਦੇ ਦਿੱਗਜ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਉਹ ਆਮ ਆਦਮੀ ਚਲੇ ਗਏ, ਜਿਹੜੇ ਕਹਿੰਦੇ ਸੀ ਏਦੂੰ ਨਿਕੰਮੀ ਤੇ ਘਟੀਆ ਸਰਕਾਰ ਹੀ ਕੋਈ ਨਹੀਂ ਯਾਰ। ਹੈ ਬੀਜੇਪੀ ਚ ਗਿਆ ਕਾਂਗਰਸ ਛੱਡ ਕੇ ਬਵੰਜਾ ਸਾਲ ਦਾ ਸੁਨੀਲ ਜਾਖੜ। ਸੁਨੀਲ ਜਾਖੜ ਨੇ ਕੱਲ੍ਹ ਅਸਤੀਫਾ ਦਿੱਤਾ ਪੰਜਾਬ ਦੀ ਪ੍ਰਧਾਨਗੀ ਤੋਂ, ਸਿਰਫ ਇਸ ਕਰਕੇ ਕਿ ਰਵਨੀਤ ਬਿੱਟੂ ਨੂੰ ਮੰਤਰੀ ਬਣਾਤਾ। ਉਹਦੇ ਅੰਗ ਅੱਗ ਲੱਗ ਗਈ ਅੰਦਰ ਵੀ ਰਵਨੀਤ ਬਿੱਟੂ ਕੱਲ੍ਹ ਦਾ ਜਵਾਕ, ਅਸੀਂ ਜੱਦੀ ਪੁੱਦੀ ਪੰਜ ਕੋਸੀ ਦੇ ਰਾਜੇ। ਅਬੋਹਰ ਦੇ ਨਾਲ ਪੰਜ ਕੋਸੀ ਪਿੰਡ ਹੈ ਜਾਖੜਾਂ ਦਾ, ਜਾਖੜਾਂ ਦਾ ਪਿੰਡ ਆ ਪੰਜ ਕੋਸੀ, ਪੰਜ ਕਿਲੋਮੀਟਰ ਹੈ ਅਬੋਹਰ ਤੋਂ ਪੰਜ ਕੋਸ, ਇਸ ਕਰਕੇ ਉਹ ਪਿੰਡ ਦਾ ਨਾਮ ਹੈ ਪੰਜ ਕੋਸੀ, ਜਾਖੜਾਂ ਦਾ ਪਿੰਡ ਆ ਉਹ। ਜਾਖੜ ਕਹਿੰਦੇ ਅਸੀਂ ਜੱਦੀ ਪੁੱਦੀ ਰਾਜੇ ਮਹਾਰਾਜੇ, ਅਸੀਂ ਸਿਆਸਤ ਛੱਡ ਕੇ ਏਡੀ ਵੱਡੀ ਬੀਜੇਪੀ ਚ ਆਏ, ਪੰਜਾਬ ਪ੍ਰਧਾਨਗੀ ਲਿੱਤੀ ਤੇ ਮੰਤਰੀ ਬਣ ਗਿਆ ਰਵਨੀਤ ਸਿੰਘ ਬਿੱਟੂ। ਮੇਰੇ ਕੋਲ ਉਹੀ ਦੋ ਗਨਮੈਨ, ਅਗਲੇ ਕੋਲੇ ਚਾਲੀ ਗਨਮੈਨ। ਉਹ ਇਸ ਗੱਲ ਦੇ ਭਾਂਬੜ ਮੱਚੇ ਤੇ ਅਗਲਾ ਕਹਿੰਦਾ ਆਹ ਚੱਕ ਯਾਰ, ਮੈਂ ਕੀ ਲੈਣਾ ਤੁਹਾਡੇ ਰਾਜਪਾਟ ਤੋਂ, ਆਹ ਤਾਂ ਕੰਮ ਚੱਲ ਰਿਹਾ।
ਜਿਹੜਾ ਜਿਹੜਾ ਲੀਡਰ ਦੁੱਧ ਧੋਤਾ ਹੋਵੇ ਨਾ, ਉਹ ਜਮਾਂ ਨਹੀਂ ਡਰੂਗਾ, ਉਹ ਸ- ਖੜਾ ਰਹੂਗਾ।
ਹਾਂ
ਉਹ ਕਹੂਗਾ ਮੈਂ ਡਰਦਾ ਨਹੀਂ, ਮੈਂ ਨਾ ਮੈਂ ਦੋ ਪੈਸੇ ਖਾਧੇ ਆ, ਨਾ ਮੈਂ ਕਿਸੇ ਕੰਮ 'ਚ ਘਪਲਾ ਕੀਤਾ, ਨਾ ਕਿਸੇ ਕੰਮ 'ਚ ਬੇਈਮਾਨੀ ਕੀਤੀ ਆ। ਜਿਹਨੇ ਜਿਹਨੇ ਕਿ ਦੋਨੇ ਹੱਥੀਂ ਖਾਧਾ, ਇੱਧਰੋਂ ਵੀ ਖਾਧਾ ਉੱਧਰੋਂ ਵੀ ਖਾਧਾ, ਉਹ ਚੋਰ ਹੈ, ਉਹ ਡਰਦਾ। ਜਦੋਂ ਸਰਕਾਰ ਆ ਗਈ, ਜਿਵੇਂ ਹੁਣ ਬੀਜੇਪੀ ਸੈਂਟਰ 'ਚ ਆ ਗਈ, ਬੀਜੇਪੀ ਇੱਕ ਤੋਣਾ ਮਾਰਦੀ ਸੀ ਜਾਂ ਇੱਧਰ ਤੇ ਜਾਂ ਈਡੀ ਦੀਆਂ ਰੇਡਾਂ।
ਬਸ।
ਉਹ ਕਹਿੰਦੇ ਸੀ ਨਾ ਜੀ ਰੇਡਾਂ ਨਾ ਪਾਓ, ਤੁਹਾਡੇ 'ਚ ਆ ਜਾਂਦੇ ਆ। ਇਸੇ ਤਰ੍ਹਾਂ ਹੀ ਜਿਵੇਂ ਕਿ ਹੁਣ ਆਮ ਆਦਮੀ ਪਾਰਟੀ ਕਹਿੰਦੀ ਆ ਇੱਧਰ ਜਾਂ ਰੇਡ ਵਿਜੀਲੈਂਸ ਦੀ, ਅਗਲਾ ਕਹਿੰਦਾ ਆਪਾਂ ਖਾਧਾ ਬਹੁਤ ਆ, ਆਪਣੇ ਹੁਣ ਪੋਤੜੇ ਫੁੱਲੇ ਜਾਣਗੇ, ਆਪਾਂ ਨੂੰ ਜੇਲ੍ਹ ਯਾਤਰਾ ਕਰਨੀ ਪਊ, ਕੀ ਹੋਈਏ ਤੇ ਆਪਾਂ ਸ਼ਾਇਦ ਦੂਜੀ ਪਾਰਟੀ 'ਚ ਜਾ ਵੜੀਏ ਤੇ ਨਾਲੇ ਆਪਣੀ ਉਧਰ ਚਾਂਦੀ, ਨਾਲੇ ਪੁੰਨ ਤੇ ਨਾਲੇ ਫਲੀਆਂ, ਜਿਵੇਂ ਵੱਡੇ ਸਿਆਣੇ ਕਹਿੰਦੇ ਹੁੰਦੇ ਸੀ, ਨਾਲੇ ਆਪਾਂ ਲੁੱਟਾਂਗੇ ਤੇ ਨਾਲੇ ਉਧਰ ਪਾਰਟੀ 'ਚ ਜਾ ਵੜਾਂਗੇ। ਜਿਹੜਾ ਬੰਦੇ ਨੇ ਸਹੀ ਕੰਮ ਕੀਤਾ ਉਹ ਕਿਸੇ ਤੋਂ ਨਹੀਂ ਡਰਦਾ, ਨਾ ਉਹ ਪ੍ਰਸ਼ਾਸਨ ਤੋਂ ਡਰੇ, ਨਾ ਉਹ ਸਰਕਾਰ ਤੋਂ ਡਰੇ, ਨਾ ਉਹ ਲੋਕਾਂ ਤੋਂ ਡਰੇ, ਕਿਉਂਕਿ ਉਹ ਬੰਦਾ ਸਾਫ਼ ਸੁਥਰਾ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਜਿਹੜਾ ਬੰਦਾ ਚੋਰ ਹੈ ਉਹ ਸਾਰਿਆਂ ਤੋਂ ਹੀ ਡਰਦਾ।
ਸਾਡੇ ਅੱਜ ਦੇ ਸੁਨੇਹੇ ਦਾ ਨਿਚੋੜ ਇਹ ਕੱਢ ਲਿਓ, ਬਾਈ ਜੀ ਦਾ ਇੰਨਾ ਕੀਮਤੀ ਸਮਾਂ ਖਰਾਬ ਕੀਤਾ, ਵੱਡਾ ਭਾਈ ਹੈ ਮੇਰਾ।
ਇਹ ਨਿਚੋੜ ਕੱਢ ਲਿਓ ਕਿ ਭਗਤ ਸਿੰਘ ਕੀ ਸੋਚ ਵਾਸਤੇ ਫਾਂਸੀ ਚੜ ਗਿਆ ਤੇ ਅੱਜ ਕੀ ਸੋਚ ਵਾਸਤੇ ਆਪਾਂ ਲੋਕ ਫਾਂਸੀ ਚੜ ਰਹੇ ਹਾਂ, ਰੋਜ਼ ਮਰਦੇ ਹਾਂ ਆਪਾਂ। ਕੋਈ ਚੰਗਾ ਡਾਕਟਰ ਹੈਗਾ ਸ਼ਹਿਰ ਦੇ ਵਿੱਚ? ਰਾਤ ਨੂੰ ਮੇਰੀ ਮੰਮੀ ਨੂੰ ਸ਼ੂਗਰ ਦਾ ਅਟੈਕ ਆ ਗਿਆ, ਇੱਥੇ ਕੋਈ ਡਾਕਟਰ ਹੈ ਨਹੀਂ, ਤੇ ਜੇ ਮੈਂ ਬਠਿੰਡੇ ਲੈ ਕੇ ਜਾਊਂਗਾ ਤਾਂ ਸਾਰਾ ਗੋਨਿਆਂ ਨਾਲ ਪੱਟਿਆ ਹੋਇਆ ਸ਼ਹਿਰ ਵਿੱਚ, ਟੱਠੇ ਗਊਆਂ, ਬੁਰੇ ਹਾਲ। ਮੈਂ ਕਿੱਧਰ ਦੀ ਆਦੀ ਮਾਂ ਨੂੰ ਬਠਿੰਡੇ ਲੈ ਕੇ ਜਾਊਂਗਾ ਹਸਪਤਾਲ 'ਚ?
ਇੱਕ ਦਿਨ ਐਮਐਲਏ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦਾ ਸੀ ਮੈਂ ਨੌ ਡਾਕਟਰ ਲਿਆ ਇੱਥੇ।
ਬਾਊ ਜੀ, ਇੱਥੇ ਆ ਜਦੋਂ ਦੀ ਆਮ ਆਦਮੀ ਆਈ ਹੈ, ਪਿਛਲੇ ਸੱਤ ਅੱਠ ਸਾਲਾਂ 'ਚ ਵੀ ਨੌ ਡਾਕਟਰ ਆਏ, ਹੁਣ ਤਾਂ ਮੈਂ ਲੱਤ ਹੇਠ ਲੰਘ ਜੂੰਗਾ। ਨੌ ਡਾਕਟਰ ਕਦੇ ਵੀ ਨਹੀਂ ਪੂਰੇ ਹੋਏ, ਨਾ ਆਏ ਨਾ ਪੂਰੇ ਹੋਏ, ਨਾ ਹੁਣ ਵੀ ਨਹੀਂ ਹੈਗੇ ਇੱਥੇ। ਹੁਣ ਵੀ ਤਿੰਨ ਚਾਰ ਡਾਕਟਰ ਹੈ, ਅਸਾਮੀਆਂ ਸੱਤ ਹੈ ਡਾਕਟਰ ਦੀਆਂ। ਕੱਲ ਆਪਣੀ ਤਾਰਾ ਜੀ, ਤੁਸੀਂ ਸੀਨੀਅਰ ਹੋ, ਤੁਸੀਂ ਉੱਥੇ ਪਹਿਲੀ ਕੁਰਸੀ ਤੇ ਬੈਠੇ ਸੀ, ਡਾਕਟਰ ਸਾਹਿਬ ਨਾਲ ਸਾਰੀ ਜੈਤੋ ਦੀ ਪ੍ਰੈਸ ਦੀ ਮੀਟਿੰਗ ਸੀ, ਤੁਸੀਂ ਵੀ ਉੱਥੇ ਬਾਇੱਜ਼ਤ ਉੱਥੇ ਪਹੁੰਚੇ। ਸਾਰਾ ਉੱਥੇ ਇੱਜ਼ਤਦਾਰ ਸਾਰੇ ਭਰਾਵਾਂ ਨੂੰ ਉੱਥੇ ਬੁਲਾਇਆ ਗਿਆ, ਸਾਰੇ ਆਏ, ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ। ਕਿੱਡੀਆਂ ਵਧੀਆ ਉੱਥੇ ਸੁਝਾਅ ਤੇ ਗੱਲਾਂ ਉਹਨਾਂ ਨੇ ਕੀਤੀਆਂ ਯਾਰ, ਇੱਕ ਡਾਕਟਰ ਕਿੰਨੀ ਸੋਚ ਰੱਖਦਾ। ਸ਼ਹਿਰ ਦਾ ਡਾਕਟਰ ਵਰਿੰਦਰ ਇੰਨੀ ਵਧੀਆ ਸੋਚ ਰੱਖਦਾ, ਉਹ ਕਹਿੰਦਾ ਚਾਹੇ ਮੇਰੇ ਵੀ ਪੈਸੇ ਪੈ ਜਾਣ, ਖੁਸ਼ ਹੋ ਜੇ, ਮੈਂ ਸੇਵਾਵਾਂ ਕਰਨਾ ਚਾਹੁੰਦਾ, ਮੇਰਾ ਸਾਥ ਦਿਓ ਯਾਰ, ਮੇਰੇ ਨਾਲ ਆਓ ਯਾਰ। ਕੁਛ ਬੇਗੈਰਤਾਂ ਨੂੰ ਜਿਹੜੇ ਲਾਹਨਤੀਏ ਹੈ, ਬਾਹਰੋਂ ਮਾੜੀ ਮੋਟੀ ਗੱਲ ਤੇ ਜਿਹੜੇ ਲੜ ਕੇ ਚਲੇ ਜਾਂਦੇ ਤੇ ਬਦਨਾਮੀ ਸਾਰੇ ਹਸਪਤਾਲ ਦੀ ਹੋ ਜਾਂਦੀ ਹੈ, ਉਹਨਾਂ ਨੂੰ ਵੀ ਲਾਹਨਤਾਂ ਉਹਨਾਂ ਨੇ ਕਿਹਾ ਗੱਲਾਂ ਗੱਲਾਂ 'ਚ ਵੀ ਇੱਕ ਵਾਰੀ ਮੇਰੇ ਕੋਲ ਤਾਂ ਪਹੁੰਚੋ ਯਾਰ। ਗੱਲ ਤਾਂ ਤੁਹਾਡੀ ਕਿਸੇ ਫਾਰਮਾਸਿਸਟ ਨਾਲ ਹੋਈ ਹੈ, ਗੱਲ ਤੁਹਾਡੀ ਕਿਸੇ ਨਰਸ ਨਾਲ ਹੋਈ ਹੈ, ਸਿਆਪਾ ਸਾਰੇ ਹਸਪਤਾਲ ਦਾ ਕਰਤਾ ਹੈ। ਇਹ ਨਹੀਂ ਨਾ ਕਰੋ। ਜਿਹੜੀਆਂ ਹੁਣ ਰਾਤ ਨੂੰ ਕੁੜੀਆਂ ਮੁੰਡੇ ਡਿਊਟੀ ਦਿੰਦੇ ਆ, ਅਕਸਰ ਪੱਟੀ, ਟਾਂਕਾ, ਤਬੜਾ ਕੁਛ ਤਾਂ ਲਾਉਂਦੇ ਆ। ਜਦੋਂ ਡਾਕਟਰ ਤੋਂ ਬਿਨਾਂ ਗੋਲੀ ਦੇਣ ਦਾ ਆਰਡਰ ਨਹੀਂ, ਡਾਕਟਰ ਤੋਂ ਬਿਨਾਂ ਇੰਜੈਕਸ਼ਨ ਲਾਉਣ ਦਾ ਆਰਡਰ ਨਹੀਂ, ਫਿਰ ਵੀ ਵਿਚਾਰੀਆਂ ਲਾ ਦਿੰਦੀਆਂ। ਕੱਲ ਨੂੰ ਜੇ ਬੰਦਾ ਮਰ ਗਿਆ ਤਾਂ ਸਾਡੀ ਤਾਂ ਨੌਕਰੀ ਜਾਊਗੀ। ਇਹ ਗੱਲ ਹੈ, ਡਾਕਟਰ ਹੋਣਾ, ਸਰਜਨ ਤੇ ਇੱਕ ਇਹ ਤੇ ਗਾਇਨੋਜਿਸਟ, ਇਹਨਾਂ ਡਾਕਟਰਾਂ ਦੀ ਖਾਸ ਕਮੀ ਹੈ, ਇੱਥੇ ਕੁਛ ਹੈ ਨਹੀਂ। ਹੁਣ ਇੱਥੇ ਜਿਹੜਾ ਕੇਸ ਆਂਦਾ, ਉਹ ਹੁਣ ਮੈਂ ਕਹਿੰਦਾ ਨਹੀਂ, ਸਾਰਿਆਂ ਨੂੰ ਨਹੀਂ ਬਦਨਾਮ ਕਰਦਾ, ਪਰ ਅੰਦਰ ਖਾਤੇ ਹੁਣ ਕਮਿਸ਼ਨਾਂ ਦੀ ਗੱਲ ਪਿੱਛੇ ਜੀ ਆਈ ਸੀ, ਉਹਦਾ ਵੀ ਅਸੀਂ ਚਿੱਠਾ ਹੌਲੀ ਹੌਲੀ ਸਾਫ਼ ਕਰਾਂਗੇ, ਉਹ ਵੀ ਕਰਾਂਗੇ ਅਸੀਂ ਗੱਲਬਾਤ ਵੀ ਕਮਿਸ਼ਨ ਖੋਰੀ ਬੰਦ ਹੋ ਜੂਗੀ ਡਾਕਟਰਾਂ ਦੇ ਆਉਣ ਨਾਲ।
ਧੰਨਵਾਦ ਲੂੰਬਾ ਜੀ।
ਹਾਂ, ਧੰਨਵਾਦ।
ਇਹ ਸਨ ਸਾਡੇ ਸੰਦੀਪ ਸਿੰਘ ਜੀ ਲੂੰਬਾ, ਜੈਤੋ ਤੋਂ ਸਮਾਜ ਸੇਵੀ। ਇਹਨਾਂ ਦੇ ਵਿਚਾਰ ਤੁਹਾਨੂੰ ਕਿਹੋ ਜਿਹੇ ਲੱਗੇ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ, ਕਿਹੜੀ ਜਗ੍ਹਾ ਤੋਂ ਬੋਲਿਓ ਤੇ ਇਹਨਾਂ ਦੇ ਵਿਚਾਰ ਕਿਹੋ ਜਿਹੇ ਲੱਗੇ। ਸੰਦੀਪ ਸਿੰਘ ਲੂੰਬਾ ਨੇ ਜਾਣੀ ਕਿ ਅੱਜ ਇਹ ਵੀ ਦੱਸਿਆ ਕਿ ਚਿੱਟੇ ਬਾਰੇ ਇਹ ਹਰ ਵਾਰੀ ਬੋਲਦੇ ਆ, ਨਸ਼ਿਆਂ ਤੇ ਜਾਣੀ ਕਿ ਹਰ ਵਾਰੀ ਬੋਲਦੇ ਆ, ਸ਼ਰੇਆਮ ਕਹਿ ਰਹੇ ਆ ਵੀ ਚਿੱਟਾ ਇੱਥੇ ਵਿਕਦਾ, ਗੋਰਖ ਧੰਦਾ ਇੱਥੇ ਚੱਲਦਾ, ਪ੍ਰਸ਼ਾਸਨ ਸੁੱਤਾ ਪਿਆ ਕੁੰਭਕਰਨ ਦੀ ਨੀਂਦ। ਪ੍ਰਸ਼ਾਸਨ ਕਹਿੰਦਾ ਮੈਨੂੰ ਦੱਸੋ, ਪ੍ਰਸ਼ਾਸਨ ਲੋਕ ਦੱਸ ਰਹੇ ਆ, ਪਰ ਪ੍ਰਸ਼ਾਸਨ ਉਹ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ? ਕੀ ਲੱਗਦਾ ਪ੍ਰਸ਼ਾਸਨ ਦੇ ਹੱਥ ਬੰਨੇ ਆ ਜਾਂ ਪ੍ਰਸ਼ਾਸਨ ਨੂੰ ਉੱਤੋਂ ਦਬਾਅ ਬਣਿਆ ਹੋਇਆ, ਜਿਹੜਾ ਪ੍ਰਸ਼ਾਸਨ ਨਸ਼ੇਖੋਰੀਆਂ ਤੇ ਜਿਹੜੇ ਨਸ਼ੇ ਕਰ ਰਹੇ ਵੇਚ ਰਹੇ ਨੇ, ਸੌਰੀ, ਜਿਹੜੇ ਨਸ਼ੇ ਵੇਚ ਰਹੇ ਨੇ, ਗੋਰਖ ਧੰਦਾ ਕਰਦਾ ਨਸ਼ਿਆਂ ਦਾ, ਤੇ ਉਹਨਾਂ ਤੇ ਜਾਣੀ ਕਿ ਨੱਥ ਕਿਉਂ ਨਹੀਂ ਪਾ ਰਹੇ? ਨਵੀਂ ਵੀਡੀਓ ਦੇ ਨਾਲ ਫੇਰ ਜਲਦ ਮਿਲਦੇ ਹਾਂ, ਇਜਾਜ਼ਤ ਦਿਓ, ਧੰਨਵਾਦ।